ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਰਿੰਜਨ ਸਿੰਘ ਵੱਲੋਂ ਸਤਿ ਸ੍ਰੀ ਅਕਾਲ। ਸੋ ਅੱਜ ਮੇਰੇ ਨਾਲ ਉਹ ਪੰਜਾਬ ਦੀ ਧੀ ਮੇਰੇ ਨਾਲ ਬੈਠੀ ਹੈ, ਜਿਸ ਸਾਡੀ ਪੰਜਾਬ ਦੀ ਧੀ ਨੇ ਸਾਨੂੰ ਪੰਜਾਬ ਤੋਂ ਦੇਸ਼ 'ਚ ਤੇ ਦੇਸ਼ ਤੋਂ ਵਿਦੇਸ਼ਾਂ ਤੱਕ ਪਹੁੰਚਾਇਆ। ਭਾਵੇਂ ਕਿ ਪਹਿਲੇ ਜ਼ਮਾਨਿਆਂ 'ਚ ਇਹ ਕੀਤਾ ਜਾਂਦਾ ਸੀ ਵੀ ਕੁੜੀਆਂ ਜੰਮਣ ਦੇ ਵੇਲੇ ਆਮ ਘਰਾਂ ਵਿੱਚ ਕਿ ਸੋਗ ਜਿਹੜਾ ਛਾ ਜਾਂਦਾ ਸੀ, ਪਰ ਅੱਜ ਹਰ ਖੇਤਰ ਦੇ ਵਿੱਚ, ਚਾਹੇ ਉਹ ਕੋਈ ਵੀ ਖੇਤਰ ਹੈ, ਐਜੂਕੇਸ਼ਨ ਦਾ ਖੇਤਰ ਹੈ, ਚਾਹੇ ਉਹ ਮੈਡੀਕਲ ਦਾ ਖੇਤਰ ਹੈ, ਚਾਹੇ ਉਹ ਸਾਡੀਆਂ ਜਿਹੜੀਆਂ ਅ, ਸੇਵਾਵਾਂ ਫੌਜੀ ਰੱਖਿਆ ਸੇਵਾਵਾਂ ਨੇ, ਚਾਹੇ ਉਹ ਡਾਕਟਰੀ ਲਾਈਨ ਹੈ, ਚਾਹੇ ਉਹ ਖੇਡਾਂ ਨੇ, ਉੱਥੇ ਹਰ ਤਰੀਕੇ ਦੇ ਨਾਲ ਸਾਡੀਆਂ ਜਿਹੜੀਆਂ ਪੰਜਾਬ ਦੀਆਂ ਧੀਆਂ ਨੇ ਜਾਂ ਹਿੰਦੁਸਤਾਨ ਦੀਆਂ ਜਿਹੜੀਆਂ ਧੀਆਂ ਨੇ, ਉਹ ਅਲੱਗ-ਅਲੱਗ ਥਾਵਾਂ ਤੇ ਮੱਲਾਂ ਮਾਰਦੀਆਂ ਨੇ ਤੇ ਮਰਦ ਦੇ ਬਰਾਬਰ ਖੜੀਆਂ ਨੇ। ਸੋ ਅੱਜ ਭਾਰਤ ਦੀ ਪ੍ਰਧਾਨ ਮੰਤਰੀ ਵੀ ਜਿਹੜੀ ਸੀ, ਉਹ ਜਿਹੜੀ ਹੈ ਉਹ ਸਾਡੀ ਧੀ ਰਹੀ। ਅੱਜ ਰਾਸ਼ਟਰਪਤੀ ਆ ਸਾਡੀ ਧੀ ਰਹੀ, ਪਰ ਉਸੇ ਤਰ੍ਹਾਂ ਦੀ ਇੱਕ ਉਹ ਧੀ ਜਿਹਨੇ ਪੰਜਾਬ ਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਂਦਾ ਔਰ ਆਪਣੀ ਗੇਮ ਦੇ ਨਾਲ ਪਿੰਡ ਤੋਂ ਸ਼ੁਰੂ ਕਰਕੇ ਤੇ ਹੁਣ ਭਾਰਤ ਨੂੰ ਜਿਹੜਾ ਰਿਪਰੈਜ਼ੈਂਟ ਜਸਟ ਕਰਕੇ ਜਿਹੜੀ ਹੁਣੇ ਆਈ ਹੈ ਵਰਲਡ ਕੱਪ ਦੇ ਵਿੱਚ। ਸੋ ਅੱਜ ਮੈਂ ਤੁਹਾਨੂੰ ਉਸ ਧੀ ਨਾਲ ਮਿਲਾਉਣ ਜਾ ਰਿਹਾ, ਜਿਹੜੀ ਧੀ ਨੇ ਪਿੰਡ ਤੋਂ ਉੱਠ ਕੇ ਸ਼ਹਿਰ ਵੱਲ ਤੇ ਸ਼ਹਿਰ ਤੋਂ ਜਿਹੜਾ ਉਹ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਪੰਜਾਬ ਨੂੰ ਜਿਹੜਾ ਜਾਂ ਹਿੰਦੁਸਤਾਨ ਨੂੰ ਉਹ ਉਹ 'ਚ ਜਿਹੜਾ ਰਿਪਰੈਜ਼ੈਂਟ ਕੀਤਾ। ਸੋ ਮੇਰੇ ਨਾਲ ਅਹ, ਜਿਹੜੀ ਵਾਟਰ ਸਪੋਰਟਸ ਦੇ ਅੰਡਰ ਜਿਹੜੀ ਡਰੈਗਨ ਬੋਟ ਹੈ, ਉਸ ਗੇਮ 'ਚ ਵਰਲਡ ਕੱਪ 'ਚ ਐਂਟਰੀ ਕਰਦੇ ਨੇ ਤੇ ਭਾਰਤ ਨੂੰ ਰਿਪਰੈਜ਼ੈਂਟ ਕਰਦੇ ਨੇ ਸਰਬਜੀਤ ਕੌਰ। ਤਾਂ ਮੈਂ ਸਰਬਜੀਤ ਦਾ ਆਪਣੇ ਚੈਨਲ ਤੇ ਬਹੁਤ ਬਹੁਤ ਜੀ ਆਇਆਂ ਤੁਹਾਨੂੰ ਆਖਦਾ। ਤੇ ਸਰਬਜੀਤ ਜੀ, ਤੁਹਾਨੂੰ ਸਾਰਾ ਸੰਸਾਰ ਹੀ ਦੇਖ ਰਿਹਾ, ਸੋ ਤੁਸੀਂ ਦੱਸੋ।
ਹਾਂਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡੇ ਚੈਨਲ ਦਾ, ਜਿਹੜੇ ਤੁਸੀਂ ਇੰਨਾ ਮਾਣ ਸਨਮਾਨ।
ਜੀ। ਜੀ, ਮੈਂ ਜਿਵੇਂ ਹੁਣੀ ਕੁਝ ਅਖਬਾਰਾਂ 'ਚ ਪੜ੍ਹਿਆ ਸੀਗਾ ਕਿ ਤੁਹਾਨੂੰ ਛੱਬੀ ਜਨਵਰੀ ਨੂੰ ਅਹ ਦੋ ਹਜ਼ਾਰ ਚੌਵੀ ਨੂੰ ਸੰਗਰੂਰ ਦੇ ਵਿੱਚ ਜਿਹੜੇ ਸਾਡੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਸਨਮਾਨਿਤ ਕੀਤਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਉਹਨਾਂ ਜਿਹੜਾ ਸਨਮਾਨ ਤੁਹਾਨੂੰ ਕੀਤਾ ਹੈ, ਉਹ ਕਿਸ ਖੇਤਰ 'ਚ ਕੀਤਾ ਗਿਆ?
ਸਰ, ਜਿਹੜੀ ਮੇਰੀ ਗੇਮ ਸੀ ਵਾਟਰ ਸਪੋਰਟਸ ਦੀ, ਇਹ ਖੇਡਾਂ ਦੇ ਪੱਧਰ ਤੇ ਮੈਨੂੰ ਕੀਤਾ ਗਿਆ ਤੇ ਵਰਲਡ ਦੇ ਵਿੱਚ ਖੇਡ ਕੇ ਆਈ ਹਾਂ, ਜਿਸ 'ਚ ਮੇਰੀ ਫੋਰਥ ਪੋਜੀਸ਼ਨ ਸੀ।
ਜੀ।
ਪਹਿਲਾਂ ਏਸ਼ੀਅਨ ਚੈਂਪੀਅਨਸ਼ਿਪ ਖੇਡ ਕੇ ਆਈ ਹਾਂ, ਫਿਰ ਨੈਸ਼ਨਲ, ਤੇ ਉਹਦੇ ਪੱਧਰ ਤੇ ਮੈਨੂੰ ਸਨਮਾਨਿਤ ਕੀਤਾ ਗਿਆ।
ਜੀ। ਦਾ ਸਨਮਾਨਿਤ ਕੀਤਾ ਗਿਆ।
ਹਾਂਜੀ।
ਕਿ ਜੇ ਆਪਾਂ ਤੁਹਾਡੀ ਅਹ, ਮੁੱਢਲੀ ਗੱਲ ਕਰਦੇ ਹਾਂ ਤੁਹਾਡੇ ਅਹ, ਸਕੂਲ ਦੀ ਪੜ੍ਹਾਈ ਦੀ ਜਾਂ ਪਿੰਡ ਦੀ, ਤੇ ਤੁਸੀਂ ਸਕੂਲ ਦੀ ਜਿਹੜੀ ਪੜ੍ਹਾਈ ਆ ਉਹ ਕਿੱਥੋਂ ਕੀਤੀ ਸੀ?
ਹਾਂਜੀ। ਉਹ ਸਰ ਪਿੰਡ ਦੇ ਸਕੂਲ, ਜਿਹੜੀ ਮੁੱਢਲੀ ਸਿੱਖਿਆ ਲਈ ਮੈਂਨੇ ਪਿੰਡ ਦੇ ਸਕੂਲ 'ਚ ਟੈਂਥ ਤੱਕ ਸਕੂਲ ਸੀਗਾ, ਉਹਦੇ ਵਿੱਚ ਪੜ੍ਹੀ।
ਜੀ।
ਫਿਰ ਪਲੱਸ ਵਨ ਪਲੱਸ ਟੂ ਭਵਾਨੀਗੜ੍ਹ ਕੀਤੀ ਗਰਲ ਸਕੂਲ ਦੇ ਵਿੱਚ।
ਜੀ। ਜੀ।
ਫਿਰ ਉਦੋਂ ਬਾਅਦ 'ਚ ਅਕਾਲ ਫਿਜ਼ੀਕਲ ਐਜੂਕੇਸ਼ਨ ਮਸਤੂਆਣਾ ਸਾਹਿਬ ਕਾਲਜ 'ਚ ਗਈ, ਤੇ ਉਹ ਫਿਜ਼ੀਕਲ ਦਾ ਕਾਲਜ ਸੀ।
ਜੀ।
ਹਾਂਜੀ।
ਜੀ, ਤੇ ਫਿਜ਼ੀਕਲ ਕਾਲਜ ਜਾ ਕੇ ਤੁਸੀਂ ਕਿਸ ਅਹ, ਜਿਹੜੀ ਡਿਗਰੀ ਕੀਤੀ, ਉਹ ਕਿਹੜੇ ਅਹ, ਜਿਹੜਾ ਤੁਹਾਡੀ ਡਿਗਰੀ ਕਿੱਥੇ ਸੀ?
ਡਿਗਰੀ ਸਰ ਮੇਰੀ ਫਿਜ਼ੀਕਲ ਦੀ ਡਿਗਰੀ ਹੈ।
ਫਿਜ਼ੀਕਲ ਡਿਗਰੀ ਸੀ।
ਹਾਂਜੀ।
ਤੇ ਤੁਹਾਨੂੰ ਜਿਹੜਾ ਗੇਮਸ ਜਦੋਂ ਤੁਸੀਂ ਹਿੱਸਾ ਲਿਆ, ਜਿਵੇਂ ਕਿ ਡਰੈਗਨ ਬੋਟ ਹੈ ਤੇ ਮੋਸਟਲੀ ਇਹ ਵਾਟਰ ਸਪੋਰਟਸ ਨਾਲ, ਤੇ ਇੱਧਰ ਤੁਹਾਡਾ ਰੁਝਾਨ ਜਿਹੜਾ ਹੈ, ਕਿਉਂਕਿ ਗੇਮਸ ਤਾਂ ਹੋਰ ਹੀ ਬਹੁਤ ਸੀ ਕੁੜੀਆਂ ਵਾਸਤੇ, ਖੋ ਖੋ ਹੈ, ਅਹ, ਜਿਹੜੀ ਐਥਲੈਟਿਕਸ ਹੈ, ਫੁੱਟਬਾਲ ਹੈ, ਹਾਕੀ ਹੈ ਜਾਂ ਕਬੱਡੀ ਹੈ ਜਾਂ ਕਈ ਉਸੀ ਗੇਮਸ ਹੈਗੀਆਂ, ਐਥਲੈਟਿਕਸ ਹੈਗੀਆਂ ਨੇ, ਰੇਸ ਹੈਗੀਆਂ ਨੇ, ਇਹਨੂੰ ਤੁਸੀਂ ਚੁਣਨ ਦਾ ਤੁਹਾਡੇ 'ਚ ਕਿਵੇਂ ਇਹ ਇਹ ਜਿਹੜੀ ਹੈ ਉਹ ਰੁਚੀ ਆਈ ਵੀ ਮੈਂ ਇਸੇ ਗੇਮ ਨੂੰ ਚੁਣਨਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਪਹਿਲਾਂ ਤਾਂ ਸਰ ਮੇਰੀ ਇਹ ਲਾਈਨ ਬਿਲਕੁਲ ਹੀ ਅਲੱਗ ਹੋ ਗਈ ਸੀ।
ਜੀ।
ਪਹਿਲਾਂ ਤਾਂ ਮੈਂ ਸਟੱਡੀ ਕਰਦੀ ਰਹੀ ਟੈਂਥ ਤੱਕ, ਪਲੱਸ ਟੂ ਤੱਕ।
ਜੀ।
ਫਿਰ ਫਿਜ਼ੀਕਲ ਕਾਲਜ 'ਚ ਮੇਰੀ ਐਡਮਿਸ਼ਨ ਹੋ ਗਈ, ਟਰਾਇਲ ਕਲੀਅਰ ਹੋ ਗਈ, ਕਿਉਂਕਿ ਐਡਮਿਸ਼ਨ ਲਈ ਵੀ ਟਰਾਇਲ ਕਲੀਅਰ ਕਰਨੇ ਪੈਂਦੇ ਨੇ ਨਾ ਫਿਜ਼ੀਕਲ ਦੇ, ਅਤੇ ਉੱਥੇ ਮੇਰੀ ਐਡਮਿਸ਼ਨ ਹੋ ਗਈ।
ਜੀ। ਜੀ।
ਫਿਰ ਉੱਥੇ ਸਾਰੀਆਂ ਗੇਮਾਂ ਹੀ ਕਰਵਾਈਆਂ ਜਾਂਦੀਆਂ ਸੀ।
ਜੀ।
ਸਟੱਡੀ ਵੀ ਕਰਵਾਈ ਜਾਂਦੀ ਸੀ, ਨਾਲ ਨਾਲ ਗੇਮਾਂ ਵੀ ਸਾਰੀਆਂ ਕਰਵਾਈਆਂ ਜਾਂਦੀਆਂ ਸੀ ਬੱਚਿਆਂ ਨੂੰ।
ਬੱਚਿਆਂ ਨੂੰ।
ਹਾਂਜੀ, ਅਤੇ ਫਿਰ ਉੱਥੇ ਕੁੜੀਆਂ ਬੜਾ ਮਤਲਬ ਮੁੰਡਿਆਂ ਮੁਤਾਬਕ ਵਧੀਆ ਪਰਫੋਰਮੈਂਸ ਦਿੰਦੀਆਂ ਸੀ, ਅੱਗੇ ਆਉਂਦੀਆਂ ਸੀ, ਅਤੇ ਮੈਂ ਉਹਨਾਂ ਤੋਂ ਬੜੀ ਮੋਟੀਵੇਟ ਹੋਈ ਅਤੇ ਮੈਂ ਵੀ ਸੋਚਿਆ ਮੈਂ ਵੀ ਅੱਗੇ ਵਧਾਂ, ਵੀ ਹਿੱਸਾ ਲਵਾਂ ਵਿੱਚ, ਅਤੇ ਫਿਰ ਮੈਂ ਹਿੱਸਾ ਲੈਂਦੀ ਅਤੇ ਮੈਨੂੰ ਪਹਿਲਾਂ ਵੀ ਸ਼ੌਂਕ ਸੀਗਾ ਫਿਟਨੈਸ ਦਾ ਸਰ ਬਹੁਤ ਜ਼ਿਆਦਾ।
ਜੀ। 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 ਜੀ।
ਹਾਂਜੀ, ਅਤੇ ਜਦੋਂ ਮੈਂ ਕਿਸੇ ਬੱਚੇ ਨੂੰ ਗੇਮ ਕਰਦੇ ਦੇਖਦੀ ਸੀ ਤਾਂ ਮੈਨੂੰ ਬੜਾ ਮਨ ਹੁੰਦਾ ਸੀ ਵੀ ਮੈਂ ਵੀ ਕੁਛ ਕਰਾਂ।
ਬਿਲਕੁਲ ਬਿਲਕੁਲ।
ਹਾਂਜੀ, ਪਰ ਮੈਨੂੰ ਮੌਕਾ ਨਹੀਂ ਮਿਲਿਆ ਸੀ। ਜਿਸ ਟਾਈਮ 'ਤੇ ਮੌਕਾ ਮਿਲਿਆ ਉਸ ਟਾਈਮ 'ਤੇ ਫਿਰ ਮੈਂ ਕੀਤਾ ਜੁਆਇਨ।
ਜੀ, ਨਹੀਂ, ਸਕੂਲ ਲੈਵਲ ਤੇ ਤੁਹਾਡਾ ਇੰਟਰਸਟ ਕਿਉਂ ਨਹੀਂ ਪੈਦਾ ਹੋਇਆ? ਸਕੂਲ 'ਚ ਕੋਈ ਤੁਸੀਂ ਅਹ, ਥੱਲੇ ਲੈਵਲ ਤੋਂ, ਜਿਵੇਂ ਪ੍ਰਾਇਮਰੀ ਸਕੂਲ ਸੀ ਜਾਂ ਤਾਂ ਆਮ ਤੌਰ ਤੇ ਬੱਚੇ ਜਿਹੜੇ ਪ੍ਰਾਇਮਰੀ ਸਕੂਲ ਤੋਂ ਹੀ ਮੋਟੀਵੇਟ ਹੋ ਜਾਂਦੇ ਨੇ, ਕੁਝ ਹਾਈ 'ਚ ਜਾ ਕੇ ਹੁੰਦੇ ਨੇ, ਕੁਝ ਸੀਨੀਅਰ 'ਚ ਜਾ ਕੇ ਹੁੰਦੇ ਨੇ, ਤੇ ਤੁਸੀਂ ਕਾਲਜ ਜਾ ਕੇ ਹੋਏ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਸਰ, ਉਸ ਟਾਈਮ 'ਤੇ ਮਤਲਬ ਇੱਕ ਫਿਜ਼ੀਕਲ ਸਬਜੈਕਟ ਹੁੰਦਾ ਸੀ।
ਜੀ।
ਫਿਜ਼ੀਕਲ ਜਿੱਦਾਂ ਡੀ ਪੀ ਕਰਵਾਉਂਦੇ ਨੇ ਨਾ, ਅਤੇ ਉਹਨਾਂ ਨੇ ਪੀ ਟੀ ਕਰਵਾਉਣੀ ਕਾਲਜ 'ਚ, ਸਵੇਰ ਸਕੂਲ 'ਚ, ਅਤੇ ਬਸ ਇਹ ਤੋਂ ਉੱਪਰ ਜਾਂ ਫਿਜ਼ੀਕਲ ਸਬਜੈਕਟ ਪੜ੍ਹਵਾ ਦੇਣਾ, ਤਾਂ ਉਹਨਾਂ ਨੇ ਮਤਲਬ ਵੀ ਕੋਈ ਜ਼ਿਆਦਾ ਕੁਛ ਗੇਮ ਵਗੈਰਾ ਕਰਵਾਉਣੀ ਨਹੀਂ ਹੈ।
ਜੀ। ਜੀ। ਜੀ, ਜਿਹੜੀ ਇਹ ਡਰੈਗਨ ਬੋਟ ਵਾਲੀ ਬੋਟ ਵਾਲੀ ਜਿਹੜੀ ਗੇਮਸ ਹੈ, ਇਹਦੇ 'ਚ ਕੀ ਕਿਹੜੇ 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 ਇਵੈਂਟ ਆਉਂਦੇ ਨੇ, ਕਿਵੇਂ ਕਿਵੇਂ ਕਰਦੇ ਨੇ?
ਹਾਂਜੀ।
ਮਤਲਬ ਉਹਦੇ ਲਈ ਕੁਝ ਸੰਖੇਪ ਜੇ ਦੱਸੋ ਵੀ ਜਿਵੇਂ ਐਥਲੈਟਿਕਸ ਤੇ ਭੱਜ ਗਏ, ਹਾਕੀ ਖੇਡ ਲਈ, ਇਹਦੇ 'ਚ ਕੀ ਆਉਂਦਾ?
ਹਾਂਜੀ। ਹਾਂਜੀ ਹਾਂਜੀ। ਸਰ ਇਹ ਸਿੰਗਲ ਵਾਲੀ ਵੀ ਹੁੰਦੀ ਹੈ, ਟੂ ਵਾਲੀ ਵੀ ਹੁੰਦੀ ਹੈ, ਫੋਰ ਵਾਲੀ ਵੀ ਹੁੰਦੀ ਹੈ। ਇਹ 'ਚ ਅਲੱਗ-ਅਲੱਗ ਇਵੈਂਟ ਨੇ।
ਜੀ।
ਜਿਹੜੀ ਵਾਟਰ ਸਪੋਰਟਸ ਆ, ਉਹਦੇ ਵਿੱਚ ਬਹੁਤ ਸਾਰੇ ਇਵੈਂਟ ਆਉਂਦੇ ਨੇ।
ਜੀ।
ਕੈਕਿੰਗ ਆ ਜਾਂਦੀ ਹੈ, ਕੈਨੋਇੰਗ ਆ ਜਾਂਦੀ ਹੈ, ਰੋਇੰਗ ਆ ਜਾਂਦੀ ਆ, ਅਤੇ ਡਰੈਗਨ ਬੋਟ ਤਾਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਆ ਜਾਂਦੀ ਹੈ ਨਾ।
ਜੀ।
ਅਤੇ ਕਾਫੀ ਇਵੈਂਟ ਹੁੰਦੇ ਨੇ ਇਹ 'ਚ, ਦੋ ਸੌ ਮੀਟਰ, ਪੰਜ ਸੌ ਮੀਟਰ, ਹਜ਼ਾਰ ਮੀਟਰ, ਦੋ ਹਜ਼ਾਰ ਮੀਟਰ, ਪੰਜ ਹਜ਼ਾਰ ਮੀਟਰ।
ਇਹਦੇ 'ਚ ਜਿਹੜੇ ਤੁਹਾਡੇ ਕਿਸ ਅਹ, ਜਿੱਦਾਂ ਦੋ ਹਜ਼ਾਰ, ਪੰਜ ਹਜ਼ਾਰ ਜਾਂ ਅਹ, ਦਸ ਹਜ਼ਾਰ ਜਾਂ ਸੌ ਮੀਟਰ, ਇਹ 'ਚ ਕਿਹੜੇ ਕਿ ਤੁਸੀਂ ਕੋਈ ਮੈਡਲ ਲਿਆ ਹੋਵੇ ਜਾਂ ਕੋਈ ਨਾਮ ਜਿੱਤਿਆ ਹੋਵੇ?
ਹਾਂਜੀ। ਮੇਰਾ ਸਰ ਦੋ ਸੌ ਮੀਟਰ 'ਚੋਂ ਵੀ, ਪੰਜ ਸੌ ਮੀਟਰ 'ਚੋਂ ਵੀ, ਹਜ਼ਾਰ 'ਚੋਂ ਵੀ, ਦੋ ਹਜ਼ਾਰ 'ਚੋਂ ਵੀ, ਪੰਜ ਹਜ਼ਾਰ 'ਚੋਂ।
ਪੰਜ ਹਜ਼ਾਰ ਚੋਂ ਇਹਨਾਂ ਸਾਰਿਆਂ ਤੋਂ ਤੁਹਾਡੇ ਜਿਹੜੇ ਆ ਕਿਹੜੇ ਮੈਡਲ, ਬ੍ਰੌਂਜ਼ ਜਾਂ ਅਮ, ਕਾਸ਼ੀ ਜਾਂ?
ਹਾਂਜੀ। ਹਾਂਜੀ ਹਾਂਜੀ। ਨਹੀਂ, ਮੇਰੇ ਕੋਲ ਗੋਲਡ ਦੇ ਨੇ ਸਰ। ਆਲ ਇੰਡੀਆ ਯੂਨੀਵਰਸਿਟੀ ਖੇਡੀ ਹਾਂ ਮੈਂ, ਉਹ 'ਚੋਂ ਮੇਰੇ ਗੋਲਡ ਮੈਡਲ ਸੀ।
ਜੀ।
ਫਿਰ ਸੈਕਿੰਡ ਸਾਲ ਖੇਡੀ ਤੇਈ ਦੇ ਵਿੱਚ, ਅਤੇ ਉਹਦੇ ਵਿੱਚੋਂ ਮੇਰਾ ਵਨ ਗੋਲਡ ਮੈਡਲ ਸੀਗਾ।
ਜੀ। ਜੀ।
ਅਤੇ ਫਿਰ ਮੈਂ ਨੈਸ਼ਨਲ ਪੱਧਰ 'ਤੇ ਖੇਡੀ ਦੋ ਵਾਰੀ, ਇੱਕ ਵਾਰੀ ਗੋਲਡ ਸਿਲਵਰ ਮੈਡਲ ਸੀ, ਫਿਰ ਦੂਸਰੀ ਵਾਰੀ ਖੇਡੀ ਗੋਲਡ ਅਤੇ ਬਰੋਂਜ ਮੈਡਲ ਸੀਗਾ।
ਜੀ।
ਅਤੇ ਫਿਰ ਏਸ਼ੀਅਨ ਚੈਂਪੀਅਨਸ਼ਿਪ 'ਚ ਮੇਰੀ ਸਿਲੈਕਸ਼ਨ ਹੋ ਗਈ, ਉਹ 'ਚੋਂ ਦੋ ਬਰੋਂਜ ਮੈਡਲ ਸੀ।
ਜੀ, ਇਹ ਤੁਸੀਂ ਪੰਜਾਬੀ ਯੂਨੀਵਰਸਿਟੀ ਵੱਲੋਂ ਜਾਂ ਕਿ- ਕਿਹੜੇ ਅਦਾਰੇ ਵੱਲੋਂ ਜਾਂਦੇ ਨੇ ਫਿਰ?
ਇਹ ਪੰਜਾਬੀ ਯੂਨੀਵਰਸਿਟੀ।
ਪੰਜਾਬੀ ਯੂਨੀਵਰਸਿਟੀ ਵੱਲੋਂ।
ਹਾਂਜੀ, ਉਹਨਾਂ ਰਿਪਰੈਜ਼ੈਂਟ।
ਤੁਸੀਂ ਅਹ, ਜਦੋਂ ਨੈਸ਼ਨਲ ਖੇਡਣ ਗਏ ਤੇ ਉਹ ਵੀ ਯੂਨੀਵਰਸਿਟੀ ਉਹ punjab ਨੇ, ਤੇ punjab ਦੀ ਜਿਹੜੀ ਸਿਲੈਕਸ਼ਨ ਹੁੰਦੀ ਹੈ, ਜਿਵੇਂ ਤੁਹਾਡੀ ਡਰੈਗਨ ਬੋਟ ਦੀ ਹੈ, ਇਹਦੀ ਸਿਲੈਕਸ਼ਨ ਦਾ ਕੀ ਪਰਸਿਊ ਕੀ ਹੈ, ਕਿਵੇਂ ਮਤਲਬ ਅਹ, ਕਿਵੇਂ ਕਰਦੇ ਨੇ?
ਹਾਂਜੀ, ਉਹ punjab ਨੂੰ। ਹਾਂਜੀ। ਹਾਂਜੀ। ਨਹੀਂ, ਇਹਨਾਂ ਦੇ ਪਹਿਲਾਂ ਟਰਾਇਲ ਰੱਖੇ ਜਾਂਦੇ ਨੇ, ਉਹ ਆਉਂਦੇ ਨੇ, ਮਤਲਬ ਨੈੱਟ 'ਤੇ ਪਾਉਂਦੇ ਨੇ ਉਹ ਔਨਲਾਈਨ ਵੀ ਇਹ ਤਰੀਕ ਨੂੰ ਟਰਾਇਲ ਰੱਖੇ ਜਾਣਗੇ, ਜਿਹੜੇ ਬੱਚੇ ਕਲੀਅਰ ਕਰਨਗੇ ਉਹ ਅੱਗੇ ਸਿਲੈਕਸ਼ਨ ਹੋ ਜੂ ਉਹਨਾਂ ਨੂੰ, ਫਿਰ ਉਹਨਾਂ ਨੂੰ ਦੱਸਿਆ ਜਾਊਗਾ ਵੀ ਹਾਂ ਤੁਹਾਡੀ ਹੋਈ ਆ।
ਜੀ, ਤੇ ਕਿਸ ਸਾਲ ਤੋਂ ਤੁਸੀਂ ਜਿਹੜੀ ਆ ਉਹ ਇਸ ਪਾਸੇ ਐਂਟਰੀ ਕੀਤੀ ਤੇ ਤੁਹਾਡੇ ਜਿਵੇਂ ਤੁਸੀਂ ਕਿਹਾ ਵੀ ਮੈਂ ਏਸ਼ੀਅਨ ਗੇਮ 'ਚ ਵੀ ਜਿਹੜੀ ਆ ਹਿੱਸਾ ਲਿਆ, ਨੈਸ਼ਨਲ ਵੀ ਖੇਡੇ।
ਹਾਂਜੀ ਹਾਂਜੀ। ਸਮੱਸਿਆ ਹੁਣ ਤਾਂ ਸਰ ਮੇਰੇ ਕੋਲ ਇੰਡੀਵਿਜੂਅਲੀ ਕੁਛ ਨਹੀਂ ਸੀ ਆਪਣਾ, ਅਤੇ ਬੋਟ ਵੀ ਨਹੀਂ ਸੀ, ਪੈਡਲ ਵੀ ਨਹੀਂ ਸੀ, ਅਤੇ ਉਹ ਪੈਡਲ ਯੂਨੀਵਰਸਿਟੀ ਨੇ ਪ੍ਰੋਵਾਈਡ ਕਰਨੇ, ਜਿੰਨਾ ਟਾਈਮ ਕੈਂਪ ਲੱਗਣਾ ਯੂਨੀਵਰਸਿਟੀ ਦਾ, ਤਾਂ ਉਹਨਾਂ ਦੇ ਹੀ ਪੈਡਲ 'ਤੇ ਪ੍ਰੈਕਟਿਸ ਕਰਦੇ ਸੀ।
ਜੀ। ਹੂੰ ਉਹਨਾਂ ਦੇ ਪੈਡਲ ਤੇ ਕਰਦੇ ਸੀ।
ਹਾਂਜੀ।
ਤੇ ਕੀ ਉਹਦੇ ਲਈ ਜਿਹੜੇ ਤੁਹਾਡੇ ਐਕਸਪੈਂਸਸ ਸੀ, ਖਰਚੇ ਸੀ, ਉਹ ਕਿਸ ਢੰਗ ਨਾਲ ਤੁਸੀਂ ਆਪਣੀ ਜੇਬ ਚੋਂ ਕਰਦੇ ਸੀ ਜਾਂ ਯੂਨੀਵਰਸਿਟੀ ਲੈਵਲ ਤੇ ਉੱਥੋਂ ਤੁਹਾਨੂੰ ਜਿਹੜਾ ਪ੍ਰੋਵਾਈਡ ਕੀਤਾ ਜਾਂਦਾ ਸੀ?
ਹਾਂਜੀ। ਜਿਹੜਾ ਯੂਨੀਵਰਸਿਟੀ ਲੈਵਲ 'ਤੇ ਹੁੰਦੇ ਨੇ, ਕਾਲਜ ਲੈਵਲ 'ਤੇ ਹੁੰਦੇ ਨੇ, ਉਹ ਜਿੱਦਾਂ ਕਾਲਜ ਇੰਟਰ ਕਾਲਜ ਹੋ ਗਿਆ ਤਾਂ ਉਹ ਸਾਰਾ ਖਰਚਾ ਕਾਲਜ ਦਊਗਾ।
ਹਮ, ਜੀ
ਜੇ ਆਲ ਇੰਡੀਆ ਯੂਨੀਵਰਸਿਟੀ ਹੋ ਗਈ, ਇੰਟਰਵਰਸਿਟੀ ਹੋ ਗਈ, ਤਾਂ ਉਹਦਾ ਯੂਨੀਵਰਸਿਟੀ ਦਊਗੀ, ਜਿੰਨੇ ਦਿਨ ਕੈਂਪ ਲੱਗੂਗਾ ਉਹਦੀ ਡਾਈਟ ਵੀ ਦਊਗੀ, ਪਰ ਨੈਸ਼ਨਲ ਅਤੇ ਇੰਟਰਨੈਸ਼ਨਲ 'ਤੇ ਆਪਣੇ ਆਪ ਕਰਨਾ ਪੈਂਦਾ।
ਜੀ। ਤੁਹਾਨੂੰ ਆਪਣੇ ਆਪ ਕਰਨਾ ਪਿਆ।
ਹਾਂਜੀ।
ਹੁਣ ਜਦੋਂ ਤੁਸੀਂ ਇੰਟਰਨੈਸ਼ਨਲ ਜਿਹੜੇ ਅਹ, ਗੱਲ ਕਰਦੇ ਨੈਸ਼ਨਲ ਦੀ, ਤੇ ਭਾਰਤ ਦੇ ਵਿੱਚ ਕਿਹੜੇ ਕਿਹੜੇ ਸ਼ਹਿਰਾਂ 'ਚ ਤੁਸੀਂ ਜਾ ਕੇ ਅਹ, ਜਿਹੜੀ ਆਪਣੀ ਉਹ ਇਵੈਂਟ ਗੋਲਡ ਮੈਡਲ ਜਾਂ ਮੈਡਲ ਜਾਂ ਕੁਛ ਵੀ ਪਰਫਾਰਮ ਕੀਤਾ?
ਹਾਂਜੀ। ਪਹਿਲਿਆਂ 'ਚ ਮੈਂ ਗਈ ਸੀ, ਆਲ ਇੰਡੀਆ ਯੂਨੀਵਰਸਿਟੀ ਹੋਈ ਸੀ ਚੰਡੀਗੜ੍ਹ ਦੇ ਵਿੱਚ।
ਚੰਡੀਗੜ੍ਹ 'ਚ।
ਹਾਂਜੀ, ਉੱਥੋਂ ਮੇਰੇ ਦੋ ਗੋਲਡ ਮੈਡਲ ਆਏ ਸੀ।
ਜੀ।
ਫਿਰ ਹੋਈ ਸੀ ਅਗਲੇ ਸਾਲ ਨੈਸ਼ਨਲ ਹੋਈ, ਅਤੇ ਨੈਸ਼ਨਲ 'ਚ ਮੇਰੇ ਗੋਲਡ ਅਤੇ ਸਿਲਵਰ ਮੈਡਲ ਆਇਆ।
ਜੀ। ਜੀ।
ਫਿਰ ਆਲ ਇੰਡੀਆ ਯੂਨੀਵਰਸਿਟੀ ਹੋਈ, ਇੰਟਰ ਕਾਲਜ ਹੋਇਆ, ਉਹਨਾਂ 'ਚ ਗੋਲਡ ਮੈਡਲ ਆਏ, ਇੰਟਰਨੈਸ਼ਨਲ।
ਇਹ ਵੀ ਚੰਡੀਗੜ੍ਹ ਹੀ ਹੋਈਆਂ ਨੇ ਜਾਂ ਕਿਸੇ ਹੋਰ ਸ਼ਹਿਰ 'ਚ?
ਨਹੀਂ, ਇਹ ਏਸ਼ੀਅਨ ਚੈਂਪ ਹੋਈ ਸੀ ਕਰਨਾਲ ਦੇ ਵਿੱਚ।
ਕਰਨਾਲ 'ਚ ਹੋਈ ਸੀ।
ਹਾਂਜੀ, ਕਰਨਾਲ ਦੇ ਜਿਹੜੀ ਨੈਸ਼ਨਲ ਹੋਈ ਸੀ ਉਹ ਕੇਰਲਾ ਦੇ ਵਿੱਚ ਹੋਈ, ਜਿਹੜੀ ਦੁਬਾਰਾ ਤੇਈ ਦੇ ਵਿੱਚ ਆਲ ਇੰਡੀਆ ਯੂਨੀਵਰਸਿਟੀ ਹੋਈ ਉਹ ਕਰਨਾਲ ਦੇ ਵਿੱਚ ਹੋਈ ਸੀ, ਉਹ 'ਚੋਂ ਮੇਰਾ ਗੋਲਡ ਮੈਡਲ ਆਇਆ ਇੱਕ।
ਉਹ ਕਰਨਾਲ 'ਚ ਹੋਈ। ਜੀ।
ਅਤੇ ਫਿਰ ਸੀਨੀਅਰ ਨੈਸ਼ਨਲ ਹੋਈ, ਉਹ 'ਚੋਂ ਮੇਰਾ ਗੋਲਡ ਅਤੇ ਸਿਲਵਰ ਬਰੋਂਜ ਮੈਡਲ ਆਇਆ।
ਬਿਲਕੁਲ।
ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਤੁਸੀਂ ਅਹ, ਏਸ਼ੀਆਈ 'ਚ ਚਲੋ ਚਲੇ ਗਏ, ਤੇ ਜਦੋਂ ਗੋਲਡ ਮੈਡਲ ਤੁਸੀਂ ਲੈ ਕੇ ਆਏ ਹੋ, ਏਸ਼ੀਆਈ 'ਚ ਲੈ ਕੇ ਆਏ, ਫਿਰ ਤੁਸੀਂ ਭਾਰਤ ਨੂੰ ਰਿਪਰੈਜ਼ੈਂਟ ਕਰਨ ਜਾਂਦੇ ਹੋ, ਤੇ ਉਹ ਗੇਮਸ ਕਿੱਥੇ ਹੋਈਆਂ?
ਹਾਂਜੀ। ਹਾਂਜੀ। ਉਹ ਗੇਮ ਥਾਈਲੈਂਡ ਵਿੱਚ ਹੋਈ ਸੀ ਸਰ।
ਥਾਈਲੈਂਡ ਹੂੰ ਹੂੰ
ਪਹਿਲਾਂ ਤਾਂ ਇਹਦਾ ਕੈਂਪ ਲੱਗਿਆ ਸੀ ਜਦੋਂ ਏਸ਼ੀਅਨ ਚੈਂਪੀਅਨਸ਼ਿਪ ਸੀਗੀ, ਤਾਂ ਮਹਾਰਾਸ਼ਟਰ ਕੈਂਪ ਲੱਗਿਆ ਇਹਦਾ। ਫਿਰ ਕੈਂਪ ਤੋਂ ਅੱਗੇ ਸਾਨੂੰ ਥਾਈਲੈਂਡ ਗਏ ਅਸੀਂ, ਅਤੇ ਫਿਰ ਉੱਥੇ ਪਟਾਇਆ ਦੇ ਵਿੱਚ ਹੋਈ ਸੀ।
ਜੀ। ਪਤਾਇਆ 'ਚ।
ਹਾਂਜੀ।
ਓਕੇ, ਥਾਈਲੈਂਡ।
ਹਾਂਜੀ।
ਜੀ। ਉੱਥੇ ਤੁਸੀਂ ਕੀ ਫਿਰ ਅਹ, ਅਹ, ਉੱਥੋਂ ਕੀ ਲੈ ਕੇ ਆਏ ਥਾਈਲੈਂਡ?
ਉੱਥੋਂ ਪੋਜੀਸ਼ਨ ਆ ਗਈ ਸੀ ਸਰ।
ਕਿਹੜੀ ਪੋਜੀਸ਼ਨ ਆਈ ਸੀ?
ਸਿਲਵਰ ਬ੍ਰੌਂਜ ਮੈਡਲ ਆਏ ਸੀ ਸਰ ਮੇਰੇ ਤੋਂ ਦੋ ਸੌ ਮੀਟਰ ਅਤੇ ਪੰਜ ਸੌ ਮੀਟਰ 'ਚ।
ਬ੍ਰੌਂਜ਼ ਮੈਡਲ ਆਇਆ। ਇਹਦੇ 'ਚ ਕੁਛ ਜਿੱਦਾਂ ਦੀ ਤੁਸੀਂ ਹੁਣ ਜਦੋਂ ਰਿਪਰੈਜ਼ੈਂਟ ਕੀਤਾ, ਤੇ punjab ਵੱਲੋਂ ਤੁਸੀਂ ਕਿੰਨੀਆਂ ਕੁ ਕੁੜੀਆਂ ਸੀ ਜਿਹੜੀਆਂ ਅਹ, ਜਿਹੜੀ ਗੋਲਡ ਮੈਡਲ, ਸੌਰੀ, ਵਿੱਚ ਜਿਹੜੇ ਵਰਲਡ ਕੱਪ 'ਚ ਗਈਆਂ,
ਸਰ, ਉਹਦੇ ਵਿੱਚ ਮੈਂ ਹੀ ਸੀ।
ਤੁਸੀਂ ਪੰਜਾਬ ਨੂੰ ਤੁਸੀਂ ਇਕੱਲੇ ਰਿਪਰੈਜ਼ੈਂਟ ਕੀਤਾ ਸੀ ਏਸ਼ੀਆਈ ਗੇਮ 'ਚ ਵੀ?
ਹਾਂਜੀ, punjab ਨੂੰ ਰਿਪਰੈਜ਼ੈਂਟ, ਹਾਂਜੀ। ਹਾਂਜੀ, ਸਿਲੈਕਸ਼ਨ ਦੇ ਹੋਈ ਸੀ, ਪਰ ਜਿਹਦੀ ਸਿਲੈਕਸ਼ਨ ਹੋਈ ਸੀ ਉਹਨਾਂ ਨੂੰ ਅੱਗੇ ਲੈ ਕੇ ਗਏ। ਹਾਂਜੀ, ਟ੍ਰਾਇਲ ਕਲੀਅਰ।
ਏਸ਼ੀਆਈ ਜਿਹੜੀ ਟੂ ਜਿਹੜਾ ਮਤਲਬ ਚੈਂਪੀਅਨਸ਼ਿਪ ਹੋਈ, ਉਹਦੀ ਜਿਹੜੇ ਬੰਦੇ ਸਿਲੈਕਟ ਹੋਏ ਜਾਂ ਗੇਮ 'ਚ ਲੈ ਕੇ ਆਏ, ਉਹਨਾਂ ਨੂੰ ਗਾੜੀ ਜਿਹੜਾ ਅੱਗੇ ਭੇਜਿਆ ਗਿਆ, ਤੇ ਉਹਦੇ ਵਿੱਚ ਤੁਸੀਂ ਇਕੱਲੇ ਸੀ।
ਹਾਂਜੀ। ਹਾਂਜੀ, ਉਹਨਾਂ ਦਾ ਫਿਰ ਕੈਂਪ ਲੱਗਿਆ। ਹਾਂਜੀ, ਉਹਨਾਂ ਦਾ ਕੈਂਪ ਲੱਗਿਆ ਪਹਿਲਾਂ, ਹਾਂਜੀ।
ਇੱਕ ਪੰਜਾਬ ਦੀ ਇਕੱਲੀ ਧੀ ਨੇ ਇਹ ਮਤਲਬ ਜਿਹੜਾ ਉਹ ਪਾਰਟੀਸਪੇਟ ਕੀਤਾ ਤੇ ਪਾਰਟੀਸਪੇਟ ਕਰਕੇ ਤੇ ਲੈ ਕੇ ਆਏ।
ਹਾਂਜੀ ਹਾਂਜੀ। ਹਾਂਜੀ।
ਜਦੋਂ ਤੁਹਾਡੇ ਕੋਟ ਤੇ ਮੈਂ ਇਹ ਕਲਰ ਵੇਖਦਾ ਇੰਡੀਆ ਦਾ, ਤਾਂ ਉਸ ਵੇਲੇ ਇਸ ਕਲਰ ਤੱਕ ਪਹੁੰਚਣ ਲਈ ਕਿਹੜੀਆਂ ਕਿਹੜੀਆਂ ਸਮੱਸਿਆ ਆਈਆਂ ਹੋਣਗੀਆਂ, ਕਿਵੇਂ ਕੀਤਾ ਹੋਊਗਾ, ਤੇ ਕੀ ਮਾਣ ਨਹੀਂ ਮਹਿਸੂਸ ਹੁੰਦਾ ਵੀ ਮੈਂ ਇੱਕ ਇਕੱਲੀ ਧੀ ਹਾਂ ਜਿਹਨੇ ਮਤਲਬ ਕਲਰ ਲੈ ਕੇ ਆਈ?
ਨਹੀਂ, ਬੜਾ ਵਧੀਆ ਲੱਗਦਾ ਸਰ।
ਵਧੀਆ ਲੱਗਦਾ।
ਹਾਂਜੀ।
ਤੇ ਇਹਦਾ ਕੀ ਮਾਣ ਜਿਹੜਾ ਤੁਹਾਡੇ ਇਲਾਕੇ ਤੇ ਜਾਂ ਪਿੰਡ ਤੇ ਜਾਂ ਤੁਹਾਡੇ ਮਾਤਾ ਪਿਤਾ ਨੂੰ ਕਿਵੇਂ ਮਹਿਸੂਸ ਹੁੰਦਾ ਇਸ ਦਾ?
ਉਹਨਾਂ ਨੂੰ ਬਹੁਤ ਵਧੀਆ ਲੱਗਦਾ ਸਰ, ਉਹਨਾਂ ਨੂੰ ਬੜਾ ਗਰਵ ਮਹਿਸੂਸ ਹੁੰਦਾ ਮੇਰੇ 'ਤੇ ਵੀ ਹਾਂ, ਸਾਡੀ ਬੇਟੀ ਨੇ ਕੁਛ ਕੀਤਾ।
ਆਮ ਤੌਰ ਤੇ ਕਹਿੰਦੇ ਨੇ ਵੀ ਕੁੜੀਆਂ ਜਿਹੜੀਆਂ ਨੇ ਉਹ ਜੰਮਣ ਤੋਂ ਬਾਅਦ ਮਤਲਬ ਪੇਰੈਂਟਸ ਵਾਸਤੇ ਉਹ ਇੱਕ ਚਿੰਤਾ ਦਾ ਵਿਸ਼ਾ ਹੁੰਦਾ, ਕਿਉਂਕਿ ਪਹਿਲੇ ਦਿਨਾਂ 'ਚ ਤੇ ਇਹੀ ਕੁਛ ਵਾਪਰਦਾ ਸੀ ਕਿ ਕੁੜੀ ਜੰਮਦੀ ਸੀ ਤੇ ਮਗਰੋਂ ਉਹ ਸੋਗ ਜਿਹਾ ਪੈਦਾ ਹੋ ਜਾਂਦਾ ਸੀ ਤੇ ਲੋਹੜੀਆਂ ਵੰਡੀਆਂ ਜਾਂਦੀਆਂ ਸੀ ਮੁੰਡਿਆਂ ਦੀਆਂ।
ਹਾਂਜੀ। ਹਾਂਜੀ।
ਪਰ ਅੱਜ ਜਿਹੜੀ ਕੁੜੀ ਜਦੋਂ ਉਹ ਤੁਹਾਡੇ ਮਾਂ ਪਿਓ ਇਹ ਤੇ ਗਰਵ ਕਰਦੇ ਹੋਣਗੇ ਵੀ ਸਾਡੀ ਧੀ ਨਹੀਂ, ਸਾਡਾ ਤੇ ਮੁੰਡਾ ਸਾਡੇ ਤੇ ਵੱਲੋਂ।
ਹਾਂਜੀ। ਹਾਂਜੀ, ਮੇਰਾ ਤਾਂ ਸਰ ਜਦੋਂ ਮੈਂ ਫਸਟ ਵਾਰ ਮੇਰੇ ਮੈਡਲ ਆਇਆ ਸੀ ਅਤੇ ਕਿਸੇ ਨੂੰ ਪਤਾ ਨਹੀਂ ਚੱਲਿਆ, ਕਿਉਂਕਿ ਮੈਨੂੰ ਵੀ ਨਹੀਂ ਪਤਾ ਸੀ ਹੈ ਨਾ, ਅਤੇ ਸੈਕਿੰਡ ਵਾਰੀ ਆਇਆ, ਅਖਬਾਰਾਂ ਦੇ ਵਿੱਚ ਆਈ, ਤਾਂ ਉਹ ਪਿੰਡ ਦਿਆਂ ਨੂੰ ਖੁਦ ਪਤਾ ਲੱਗਿਆ ਅਤੇ ਉਹਨਾਂ ਨੇ ਮੈਨੂੰ ਬੜਾ ਧੂਮ ਧਮੱਕਿਆਂ ਨਾਲ ਲੈ ਕੇ ਗਏ ਘਰ।
ਹੂੰ ਜੀ ਜੀ
ਬੜਾ ਅੱਛਾ ਉਹਨਾਂ ਨੇ ਪ੍ਰੋਗਰਾਮ ਕੀਤਾ ਸੀ ਅਤੇ ਫਿਰ ਮੰਮੀ ਡੈਡੀ ਨੂੰ ਬੜਾ ਅੱਛਾ ਲੱਗਿਆ।
ਉਹ ਤੁਹਾਨੂੰ ਤੁਹਾਨੂੰ ਵੀ ਬੜਾ ਮਤਲਬ ਮਾਣ ਜਿਹਾ ਮਹਿਸੂਸ ਹੋਇਆ ਹੋਣਾ ਜਦੋਂ ਇਲਾਕੇ ਦੀ ਧੀ ਜਿਹੜੀ ਹੈ ਉਹ ਵਰਲਡ ਕੱਪ ਦੇ ਵਿੱਚ ਜਦੋਂ ਆਪਣੇ ਇਲਾਕੇ ਨੂੰ ਰਿਪਰੈਜ਼ੈਂਟ ਕਰਦੀ ਹੈ।
ਹਾਂਜੀ ਹਾਂਜੀ ਹਾਂਜੀ। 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 ਹਾਂਜੀ।
ਤੇ ਫਿਰ ਅਹ, ਇਹਦੇ ਦਰਮਿਆਨ ਤੁਹਾਡੇ ਬਾਕੀ ਜਿਹੜੇ ਭੈਣ ਭਰਾ ਨੇ ਜਾਂ ਹੋਰ ਨੇ, ਉਹਨਾਂ ਉਹਨਾਂ ਵੱਲੋਂ ਤੁਹਾਨੂੰ ਕਿੱਦਾਂ ਦਾ ਮਤਲਬ ਜਿਹੜਾ ਉਹ ਸਹਿਯੋਗ ਮਿਲਿਆ?
ਨਹੀਂ ਸਰ, ਉਹਨਾਂ ਨੇ ਮੈਨੂੰ ਬੜਾ ਸਹਿਯੋਗ ਦਿੱਤਾ। ਉਹਨਾਂ ਦੇ ਕਿਉਂਕਿ ਸੁਪਨੇ ਜਿਹੇ ਸੀ ਨਾ ਜਿਹੜੀ, ਅਤੇ ਉਹਨਾਂ ਦੇ ਵਿੱਚੇ ਮਰ ਗਏ ਸੁਪਨੇ, ਉਹਨਾਂ ਨੂੰ ਟਾਈਮ ਨਹੀਂ ਮਿਲਿਆ ਅੱਗੇ ਕੁਛ ਕਰਨ ਦਾ।
ਜੀ। ਟਾਈਮ
ਹਾਂਜੀ, ਬ੍ਰਦਰ ਨੂੰ ਮਿਲਿਆ ਸੀ, ਉਹਨੇ ਖੁਦ ਨਹੀਂ ਕੀਤਾ ਅਤੇ ਉਹ ਵੀ ਵਧੀਆ ਮਿਹਨਤ ਕਰ ਰਹੇ ਚਲੋ ਆਪਣੀ ਜਗ੍ਹਾ 'ਤੇ ਹੁਣ।
ਜਗਤ।
ਪਰ ਸਿਸਟਰ ਸੀਗੀ, ਉਹ ਸਕੂਲ ਟਾਈਮ 'ਤੇ ਉਹਨੂੰ ਗਾਉਣ ਦਾ ਬੜਾ ਸ਼ੌਂਕ ਸੀਗਾ।
ਠੀਕ ਹੈ, ਅੱਛਾ।
ਹਾਂਜੀ, ਗਾਉਣ ਦਾ ਬੜਾ ਸ਼ੌਂਕ ਸੀ ਉਹਨੂੰ, ਨੱਚਣ ਟੱਪਣ ਦਾ, ਅਤੇ ਉਹਦੀ ਵੀ ਬਸ ਮੈਰਿਜ ਹੋ ਗਈ ਅਤੇ ਉਹ ਵਿੱਚੇ ਦੱਬ ਗਈ।
ਪਿੱਛੇ ਦੱਬ ਗਈ।
ਹਾਂਜੀ।
ਪਰ ਹੁਣ ਤਾਂ ਉਹ ਗਰਵ ਮਹਿਸੂਸ ਕਰਦੀ ਹੋਣੀ ਕਿ ਮੇਰੀ ਭੈਣ ਜਿਹੜੀ ਹੈ ਉਹ ਵਰਲਡ ਪੱਧਰ ਦੇ ਉੱਤੇ ਜਿਹੜੀ ਆ ਉਹ ਪੋਜੀਸ਼ਨ ਲੈ ਕੇ ਆਈ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਸਰ।
ਤੇ ਹੁਣ ਜਿਹੜੀ ਅਹ, ਨਵੀਂ ਜਿਹੜੀ ਤਿਆਰੀ ਹੈ, ਇੱਕ ਤਾਂ ਆਮ ਸੁਪਨਾ ਹੁੰਦਾ ਇੱਕ ਸਪੋਰਟਸ ਗਰਲ ਦਾ, ਸਪੋਰਟਸਮੈਨ ਦਾ, ਵੀ ਮੇਰਾ ਇੱਕ ਸੁਪਨਾ ਹੈ ਕਿ ਮੈਂ ਉਹ ਸੁਪਨੇ 'ਚ ਵਰਲਡ ਦੀਆਂ ਗੇਮ 'ਚ ਖੇਡਣਾ ਤੇ ਕੋਈ ਨਾ ਕੋਈ ਮਤਲਬ ਜਿਹੜਾ ਮੈਡਲ ਲੈ ਕੇ ਆਉਣਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਤੁਸੀਂ ਵਰਲਡ ਕੱਪ 'ਚ ਜਾ ਕੇ ਤੇ ਮੈਡਲ ਲਏ, ਹੁਣ ਤੁਹਾਡਾ ਅਗਲਾ ਕੀ ਮਤਲਬ ਅਹ, ਸੁਪਨਾ ਵੀ ਮੈਂ ਇਹ ਇਹ ਅਚੀਵ ਕਿਵੇਂ ਕਰਨਾ ਜਾਂ ਇਹਨੂੰ ਕਾਇਮ ਰੱਖਣਾ ਜਾਂ ਕਿੱਦਾਂ ਕਰਨਾ, ਉਹਦੇ ਲਈ ਕੀ ਤਿਆਰੀਆਂ ਨੇ?
ਸਰ, ਮੈਂ ਨਾ ਵਾਟਰ ਸਪੋਰਟਸ ਨੂੰ ਕਾਇਮ ਰੱਖਣਾ ਚਾਹੁੰਦੀ ਹਾਂ, ਮਤਲਬ ਜਿਹੜੇ ਅਗਲੇ ਇਵੈਂਟ ਨੇ ਕੰਟੀਨਿਊ ਮਤਲਬ ਕਰ ਸਕਣ ਗੇਮ ਨੂੰ, ਅਤੇ ਪਰ ਇਹਦੇ ਲਈ ਮੈਨੂੰ ਆਰਥਿਕ ਤੌਰ 'ਤੇ ਥੋੜ੍ਹੀ ਜਿਹੀ ਹੈਲਪ ਦੀ ਲੋੜ ਹੈ ਗੌਰਮੈਂਟ ਦੀ, ਤਾਂ ਮੈਂ ਉਹਨਾਂ ਉਹਨਾਂ ਨੂੰ ਕਹਿਣੀ ਆ ਵੀ ਮੈਨੂੰ ਕੋਈ ਗੌਰਮੈਂਟ ਜੋਬ, ਅੱਛੀ ਜੋਬ ਦਿੱਤੀ ਜਾਵੇ, ਜਿਹਦੇ ਕਰਕੇ ਮੈਂ ਮਤਲਬ ਆਪਣੀ ਡਾਈਟ ਦਾ ਵੀ ਅੱਛਾ ਧਿਆਨ ਰੱਖ ਸਕਾਂ ਅਤੇ ਆਪਣੀ ਗੇਮ ਕੰਟੀਨਿਊ ਕਰ ਸਕਾਂ।
ਜੀ। ਜੀ। ਜੀ ਜੀ। ਜੀ ਜੀ। ਅਹ ਨਹੀਂ, ਜਿਵੇਂ ਹੁਣ ਆਪਾਂ ਗੱਲ ਚਲੋ ਤੁਰਦੇ ਹਾਂ, ਅੱਗੇ ਤੁਰੀ ਜਾਂਦੇ ਹਾਂ ਵੀ ਜਦੋਂ ਤੁਸੀਂ ਆਮ ਤੌਰ ਤੇ ਐਥਲੈਟਿਕਸ ਜਾਂ ਹੋਰ ਗੇਮਾਂ ਜਿਹੜੀਆਂ ਸਾਡੀਆਂ ਗਰਾਊਂਡ ਤੇ ਹੋ ਜਾਂਦੀਆਂ ਨੇ, ਈਵਨ ਸਾਡੇ ਕੋਲ ਬਹੁਤ ਇੱਦਾਂ ਦੇ ਮਤਲਬ ਗਰਾਊਂਡਸ ਨੇ, ਹੋਰ ਕਈ ਆਪਣੇ ਕੋਲ ਰਾਹ ਨੇ ਜਿਨ੍ਹਾਂ ਨਾਲ ਪ੍ਰੈਕਟਿਸ ਕੀਤੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹ ਡਰੈਗਨ ਬੋਟ ਦੀ ਜਿਹੜੀ ਇਹ ਆਟੋਮੈਟਿਕ ਪਾਣੀ ਦੀ ਗੇਮ ਹੈ, ਵਾਟਰ ਦੀ ਗੇਮ, ਤੇ ਇਹਦੀ ਫਿਰ ਤੁਸੀਂ ਜਿਹੜਾ ਪ੍ਰੈਕਟਿਸ ਹੈ ਉਹ ਕਿਵੇਂ ਕਿੱਥੇ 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 ਕਰਦੇ ਹੋ ਤੇ ਕਿਵੇਂ ਕਰਦੇ ਹੋ?
ਹਾਂਜੀ। ਇਹਦੀ ਗੇਮ ਸਰ ਆਪਣੇ ਮਤਲਬ ਲੋਕਲ ਤਾਂ ਕਿਤੇ ਹੁੰਦੀ ਨਹੀਂ ਹੈ ਗੇਮ।
ਹੂੰ ਹੂੰ
ਅਤੇ ਪਹਿਲਾਂ ਤਾਂ ਇਹ ਹੁੰਦੀ ਸੀ ਰੋਪੜ ਦੇ ਵਿੱਚ। ਮੈंਨੇ ਸਟਾਰਟਿੰਗ ਤੋਂ ਯੂਨੀਵਰਸਿਟੀ ਗਈ, ਉੱਥੇ ਕੈਂਪ ਲੱਗਿਆ, ਸਵੀਮਿੰਗ ਸਿਖਾਈ ਅਤੇ ਫਿਰ ਰੋਪੜ ਭੇਜਿਆ ਉਹਨਾਂ ਨੇ ਅਤੇ ਰੋਪੜ ਦਰਿਆ ਦੇ ਵਿੱਚ ਪ੍ਰੈਕਟਿਸ ਹੁੰਦੀ ਸੀ, ਕਲੱਬ ਬਣਿਆ ਹੋਇਆ ਉੱਥੇ।
ਹੂੰ ਜੀ ਜੀ।
ਅਤੇ ਫਿਰ ਉਹ ਤੋਂ ਅੱਗੇ ਕਰਨਾਲ ਦੇ ਵਿੱਚ ਕੀਤੀ ਮੈंਨੇ ਪ੍ਰੈਕਟਿਸ। ਬਾਕੀ ਫਿਰ ਜਿੱਥੇ ਜਿੱਥੇ ਕੈਂਪ ਲੱਗਦੇ ਸੀ, ਉੱਥੇ ਰੈਗੂਲਰ ਹੁੰਦੀ ਰਹੀ ਪ੍ਰੈਕਟਿਸ।
ਹੁੰਦੀ ਰਹੀ।
ਹਾਂਜੀ।
ਮਤਲਬ ਕੈਂਪਾਂ 'ਚ ਜਾ ਕੇ ਜਦੋਂ ਕੈਂਪ ਲਾਉਂਦੇ ਤੁਹਾਡੇ ਤੇ ਉਸ ਵੇਲੇ ਹੁੰਦੀ ਹੈ।
ਹਾਂਜੀ।
ਇੱਕ ਚੀਜ਼ ਮੈਂ ਹੋਰ ਵਾ, ਜਦੋਂ ਤੁਸੀਂ ਉਹ ਰੋਇੰਗ ਉਹਦੇ ਤੇ ਉਹ ਬੇੜੀ ਨੂੰ ਬੇੜੀ ਕਹਿ ਦਾਂਗੇ ਬੋਟ ਨੂੰ, ਵੀ ਉਹਦੇ ਵਿੱਚ ਤੁਸੀਂ ਬੈਠਦੇ ਹੋਗੇ, ਇੱਕ ਕੁੜੀ ਦੇ ਨਾਤੇ ਤੁਹਾਨੂੰ ਡਰ ਨਹੀਂ ਲੱਗਦਾ ਰਿਹਾ ਕਿ ਕੁਝ ਮੈਂ ਸਮੁੰਦਰ ਵਿੱਚ ਪਾਣੀ 'ਚ ਡਿੱਗ ਨਾ ਪਵਾਂ?
ਹਾਂਜੀ। ਹਾਂਜੀ।
ਇਹ ਇਹ ਕੋਈ ਹਾਦਸਾ ਕਦੇ ਵਾਪਰਿਆ ਤਾਂ ਮਤਲਬ ਪਰਿਵਾਰ ਵੀ ਜਾਂ ਦੂਜੇ ਵੀ, ਕਿਉਂਕਿ ਪਾਣੀ ਦਾ ਕੰਮ ਹੈ ਤੇ ਉਹਦੇ ਡਰ ਨੂੰ ਕੱਢਣ ਲਈ ਤੁਸੀਂ ਬਹੁਤ ਸਟਰੋਂਗ ਰਹੇ ਹੋ।
ਹਾਂਜੀ। ਹਾਂਜੀ।
ਸੋ ਇਹਦੇ ਨਾਲ ਨਾਲ ਕੋਈ ਜਿੱਦਾਂ ਹੋਰ ਕੋਈ ਗੇਮ, ਜਿੱਦਾਂ ਇੱਕ ਤੇ ਇਹ ਘਰੇ ਨੇ, ਕੋਈ ਹੋਰ ਗੇਮਸ ਵੀ ਜਿਹੜੀਆਂ ਸੀ ਤੁਸੀਂ ਕਿਤੇ ਐਥਲੈਟਿਕਸ ਦੇ ਵਿੱਚ ਗੋਲਾ ਜਾਂ ਕੋਈ ਹੋਰ ਜਾਂ ਇਵੈਂਟ ਹੈ ਉਹਦਾ ਵੀ?
ਨਹੀਂ ਸਰ। ਹਾਂਜੀ ਹਾਂਜੀ। ਜਦੋਂ ਸਾਡੇ ਐਥਲੈਟਿਕਸ ਮੀਟ ਹੁੰਦੀ ਸੀ ਕਾਲਜ 'ਚ, ਤਾਂ ਅਸੀਂ ਸਾਰੀਆਂ ਗੇਮਾਂ ਦੇ ਵਿੱਚ ਪਾਰਟੀਸਪੇਟ ਕਰਨਾ ਮੈंਨੇ ਅਤੇ ਦੋ ਗੇਮਾਂ, ਜਿਹੜੀ ਵੀ ਗੇਮ ਹੋਣੀ ਇੰਟਰ ਕਾਲਜ ਹੋਣਾ, ਉਹਦੇ ਵਿੱਚ ਘੁਸ ਜਾਣਾ। ਅਤੇ ਫਿਰ ਫਸਟ ਵਾਰ ਹੋਈ ਸੀ ਟੈਗ ਆਫ ਵਾਰ ਦੇ ਟਰਾਇਲ ਹੋਏ ਸੀ ਅਤੇ ਮੈਂ ਟਰਾਇਲ ਦਿੱਤੇ, ਮੇਰੇ ਕਲੀਅਰ ਹੋ ਗਏ।
ਹਮ,
ਅਤੇ ਫਿਰ ਮੈਂ ਪੂਰਾ ਮੰਥ ਉਹਦੀ ਪ੍ਰੈਕਟਿਸ ਕਰਦੀ ਰਹੀ ਅਤੇ ਉਹ ਗੇਮ ਖੇਡਣ ਲਈ ਟੀਮ ਵਰਕ, ਅਤੇ ਉਹ ਹੋਈ ਸੀ ਸਾਡੀ ਚੰਡੀਗੜ੍ਹ ਦੇ ਕੋਲ ਅਤੇ ਉਹ 'ਚ ਮੇਰਾ ਮੈਡਲ ਆ ਗਿਆ ਸੀ ਫਸਟ ਸਾਲ।
ਹਮ, ਜੀ ਜੀ।
ਹਾਂਜੀ, ਉਹ 'ਚ ਸਿਲਵਰ ਮੈਡਲ ਆਇਆ ਸੀ। ਅਤੇ ਫਿਰ ਮੈਨੂੰ ਮੈਮ ਮੇਰੇ ਵਾਰਡਨ ਸੀਗੇ ਜਿਹੜੇ, ਉਹ ਕਾਲਜ ਦੇ ਵੀ ਸੀ ਨਾ, ਅਤੇ ਉਹ ਦੇਖਦੇ ਹੋਏ ਮੇਰੀ ਪਰਫੋਰਮੈਂਸ ਨੂੰ ਵੀ ਬੱਚੀ ਮਿਹਨਤ ਬਹੁਤ ਕਰਦੀ ਆ ਨਾ, ਅਤੇ ਉਹਨਾਂ ਨੇ ਦੇਖਿਆ, ਉਹਨਾਂ ਨੇ ਮੈਨੂੰ ਕਿਹਾ, ਸਰਬਜੀਤ ਵੀ ਤੂੰ ਰਾਜੇ ਵਿੰਗ ਦੇ ਟਰਾਇਲ ਕਿਉਂ ਨਹੀਂ ਦਿੰਦੀ, ਉਹ 'ਚ ਕੀ ਹੋਊਗਾ?
ਜੀ ਜੀ। ਜੀ।
ਅਤੇ ਮੈਨੂੰ ਪਤਾ ਨਹੀਂ ਸੀ ਵਿੰਗ ਕੀ ਹੁੰਦਾ ਨਾ।
ਬਿਲਕੁਲ।
ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਵਿੰਗ ਮੈਮ ਕਿੱਦਾਂ, ਕੀ ਕਹਿ ਰਹੇ ਹੋ ਤੁਸੀਂ ਹੈ ਨਾ, ਮੈਨੂੰ ਸਮਝ ਹੀ ਨਹੀਂ ਹੈਗੀ।
ਹੂੰ ਹੂੰ
ਅਤੇ ਉਹਨਾਂ ਨੇ ਕਹਿਣਾ, ਬੇਟਾ ਵੀ ਤੇਰੀ ਫੀਸ ਹੈ ਨਾ ਜਿਹੜੀ ਕੋ ਹੋਸਟਲ ਦੀ, ਉਹ ਸਾਰੀ ਮਾਫ ਹੋ ਜੂਗੀ ਪੂਰੇ ਮੰਥ ਦੀ, ਵੀ ਤੂੰ ਆਪਣੀ ਗੇਮ ਅੱਛੇ ਤਰੀਕੇ ਨਾਲ ਕਰ ਸਕੇਂਗੀ।
ਜੀ।
ਅਤੇ ਫਿਰ ਮੈਨੂੰ ਵੀ ਲੱਗਿਆ ਵੀ ਹਾਂ, ਮੈਂ ਫੀਸ ਤਾਂ ਮਾਫ ਕਰਾਉਣੀ ਆ।
ਹੂੰ, ਬਿਲਕੁਲ।
ਅਤੇ ਮੇਰੇ ਘਰਦਿਆਂ ਦੇ ਸਿਰ 'ਤੇ ਬੋਝ ਵੀ ਨਹੀਂ ਬਣਨਾ ਚਾਹੁੰਦੀ ਸੀ ਮੈਂ ਵੀ ਉਹਨਾਂ ਦੇ ਇੰਨਾ ਪ੍ਰੈਸ਼ਰ ਪਾਵਾਂ, ਕਾਲਜ ਦੀ ਫੀਸ ਵੀ ਭਰਨ, ਹੋਸਟਲ ਦੀ ਵੀ ਭਰਨ। ਅਤੇ ਫਿਰ ਮੈਂ ਫੁੱਲ ਟ੍ਰੇਨਿੰਗ ਲੈਣੀ ਸਟਾਰਟ ਕਰਤੀ ਕਰਨੀ, ਦਿਨ ਰਾਤ ਕਰੀ ਜਾਣਾ ਮਿਹਨਤ। ਮੈਮ ਕੋਲੇ ਅਲੱਗ ਤੋਂ ਕਲਾਸਾਂ, ਉਹਨਾਂ ਨੂੰ ਪੁੱਛਣਾ ਵੀ ਕਿਵੇਂ ਕੀ ਕਰਾਂ ਮੈਮ ਮੈਂ ਅੱਗੇ, ਅਤੇ ਸਪੈਸ਼ਲ ਉਹਨਾਂ ਤੋਂ ਟਾਈਮ ਲੈ ਕੇ ਜਾਣਾ ਉਹਨਾਂ ਕੋਲ।
ਹੂੰ ਹੂੰ
ਅਤੇ ਫਿਰ ਜਿਹੜੇ ਬੱਚੇ ਕਰਦੇ ਸੀ ਉਹਨਾਂ ਤੋਂ ਥੋੜ੍ਹਾ ਜਿਹਾ ਐਕਸਟਰਾ ਕਰਨ ਲੱਗ ਜਾਂਦੀ, ਕਿਉਂਕਿ ਮੈਂ ਗੇਮ ਲੇਟ ਸਟਾਰਟ ਕੀਤੀ ਸੀ ਨਾ।
ਜੀ
ਫਿਰ ਮੈਂ ਸਾਰੀਆਂ ਗੇਮਾਂ ਦੇ ਟਰਾਇਲ ਦਿੱਤੇ ਯੂਨੀਵਰਸਿਟੀ ਜਾ ਕੇ, ਵੀ ਮੇਰੀ ਸਿਲੈਕਸ਼ਨ ਹੋ ਗਈ, ਕਈ ਗੇਮਾਂ 'ਚ ਹੋ ਗਈ ਸੀ ਨਾ, ਅਤੇ ਆਰਚਰੀ 'ਚ ਵੀ ਹੋ ਗਈ ਸੀ, ਵਾਟਰ ਸਪੋਰਟਸ 'ਚ ਵੀ ਹੋ ਗਈ।
ਜੀ ਜੀ।
ਅਤੇ ਫਿਰ ਮੈਨੂੰ ਲੱਗਿਆ ਵੀ ਮੇਰੇ ਟਰਾਇਲ ਜਿਹੜੇ ਜ਼ਿਆਦਾ ਅੱਛੇ ਹੋਏ ਸੀ ਵਾਟਰ ਸਪੋਰਟਸ ਦੇ।
ਉਹਨਾਂ ਨੂੰ ਤੁਸੀਂ ਐਕਸੈਪਟ ਕਰ ਲਿਆ।
ਹਾਂਜੀ।
ਇਹਦੇ 'ਚ ਮਤਲਬ ਇੱਕ ਗੱਲ ਤੇ ਜ਼ਰੂਰ ਹੋਊਗੀ ਸਰਬਜੀਤ ਜੀ, ਗੇਮ ਦੇ ਨਾਲ ਨਾਲ ਪੜ੍ਹਾਈ ਤੇ ਅਸਰ ਤੇ ਪੈਂਦਾ ਹੀ ਹੈ, ਵੀ ਉਹ ਪੜ੍ਹਾਈ ਕਿਵੇਂ ਨਾਲ ਨਾਲ ਜਿਹੜੀ ਚੱਲਦੀ ਸੀ, ਉਹਦੇ ਲਈ ਕੀ ਤੁਹਾਡੇ ਵੱਲੋਂ ਕਿੱਦਾਂ ਦਾ ਮਤਲਬ ਉਹ ਪ੍ਰਬੰਧ ਕੀਤਾ ਗਿਆ ਵੀ ਜਿਹਦੇ ਨਾਲ ਪੜ੍ਹਾਈ ਵੀ ਬੈਲੈਂਸ ਬਣਿਆ ਰਹੇ ਤੇ ਜਿਹੜੀ ਸਾਡੀ ਸਪੋਰਟਸ ਹੈ, ਜਿਹੜੀ ਗੇਮਸ ਨੇ, ਇਹਨੂੰ ਵੀ ਉਸ ਲੈਵਲ ਤੇ ਰੱਖਿਆ ਜਾਵੇ?
ਹਾਂਜੀ। ਨਹੀਂ ਸਰ, ਮੈਨੂੰ ਨਾ ਮਤਲਬ ਵੀ ਪਹਿਲਾਂ ਫਸਟ ਟਾਈਮ ਪ੍ਰੋਬਲਮ ਆਈ ਸੀ ਵੀ ਹਾਂ ਮੈਂ ਨਾਲ ਸਟੱਡੀ ਕਿੱਦਾਂ ਕਰਾਂ ਅਤੇ ਗੇਮ, ਕਿਉਂਕਿ ਮੈਨੂੰ ਕੈਂਪ ਰੈਗੂਲਰ ਪ੍ਰੈਕਟਿਸ ਹੁੰਦੀ ਹੈ ਪੂਰਾ ਸਾਲ।
ਹੂੰ ਹੂੰ ਚਲੋ।
ਅਤੇ ਫਿਰ ਮੈਨੂੰ ਕਾਲਜ ਵਾਲੇ ਨੇ, ਮੈਮ ਨੇ, ਜਿਹੜੇ ਮੇਰੇ ਕਾਲਜ ਦੇ ਪ੍ਰਿੰਸੀਪਲ ਮੈਮ ਨੇ ਗੀਤਾ ਠਾਕੁਰ, ਹਾਂਜੀ, ਉਹਨਾਂ ਨੇ ਬੜੀ ਮੈਨੂੰ ਸਪੋਰਟ ਕੀਤੀ।
ਗੀਤਾ ਠਾਕੁਰ ਜੀ,
ਉਹਨਾਂ ਨੇ ਕਿਹਾ ਬੇਟਾ ਵੀ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਅਸੀਂ ਤੇਰੀ ਪੂਰੀ ਹੈਲਪ ਕਰਾਂਗੇ, ਤੂੰ ਆਪਣੀ ਦਿਲ ਲਾ ਕੇ ਮਿਹਨਤ ਕਰ, ਸਾਡੇ ਲਈ ਬਹੁਤ ਪ੍ਰਾਊਡ ਦੀ ਗੱਲ ਆ ਵੀ ਤੂੰ ਵਿੰਗ ਦੇ ਵਿੱਚ ਗਈ ਆ, ਵਿੰਗ ਦੇ ਵਿੱਚ, ਸਪੋਰਟਸ ਵਿੰਗ ਦੇ ਵਿੱਚ ਤੇਰੀ ਸਿਲੈਕਸ਼ਨ ਹੋਈ ਆ ਅਤੇ ਮਤਲਬ ਪ੍ਰਾਊਡ ਵਾਲੀ ਗੱਲ ਹੈ ਇਹ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਤੇਰੀ ਫੀਸ ਮਾਫ ਹੋ ਚੁੱਕੀ ਆ ਅਤੇ ਤੂੰ ਉੱਥੇ ਜਾ ਕੇ ਆਪਣੀ ਪ੍ਰੈਕਟਿਸ ਕਰ, ਕੋਈ ਗੱਲ ਨਹੀਂ, ਅਸੀਂ ਤੈਨੂੰ ਐਕਸਟਰਾ ਕਲਾਸਾਂ ਦੇਵਾਂਗੇ, ਜੇ ਚੀਜ਼ ਦੀ ਨਹੀਂ ਸਮਝ ਆਊਗੀ ਤੂੰ ਐਕਸਟਰਾ ਕਲਾਸ ਪ੍ਰੋਵਾਈਡ ਕੀਤੀ ਉਹਨਾਂ ਨੇ ਮੈਨੂੰ ਹਰ ਇੱਕ ਚੀਜ਼।
ਜੀ ਜੀ।
ਹਾਂਜੀ।
ਤੇ ਇਹਦੇ 'ਚ ਜਿਹੜੇ ਗੇਮਸ ਦੇ ਵਿੱਚ ਕਿਉਂਕਿ ਕੋਚਾਂ ਦਾ ਬਹੁਤ ਵੱਡਾ ਰੋਲ ਹੁੰਦਾ, ਤੁਹਾਡੇ ਜਿਹੜੇ ਐਥਲੈਟਸ ਕੋਚ ਨੇ ਜਾਂ ਸੌਰੀ ਤੁਹਾਡੇ ਇਸ ਪਾਸੇ ਦੇ ਜਿਹੜੇ ਡਰੈਗਨ ਬੋਟ ਦੇ ਕੋਚ ਨੇ, ਉਹਨਾਂ ਵੱਲੋਂ ਤੁਹਾਨੂੰ ਕਿਵੇਂ ਮਤਲਬ ਜਿਹੜਾ ਉਹ ਸਮਝਿਆ ਜਾਂਦਾ ਰਿਹਾ, ਕਿਵੇਂ ਉਹ ਤੁਹਾਨੂੰ ਜਿਹੜਾ ਉਹ ਐਪਰੀਸ਼ੀਏਟ ਕਰਦੇ ਰਹੇ, ਜਾਂ ਟ੍ਰੇਨਿੰਗ ਦੇ ਵੇਲੇ ਜਾਂ ਵੈਸੇ ਨਿੱਜੀ ਤੌਰ ਤੇ ਉਹਨਾਂ ਦਾ ਵਿਹਾਰ ਕਿੱਦਾਂ ਦਾ ਤੁਹਾਡੇ ਨਾਲ ਸੀ?
ਹਾਂਜੀ। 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 ਨਹੀਂ ਸਰ, ਮੇਰੇ ਨਾਲ ਵਿਹਾਰ ਬਹੁਤ ਅੱਛਾ ਸੀਗਾ ਉਹਨਾਂ ਦਾ, ਕਿਉਂਕਿ ਉਹਨਾਂ ਨੂੰ ਲੱਗਦਾ ਸੀ, ਉਹਨਾਂ ਨੂੰ ਬੱਚਾ ਚਾਹੀਦਾ ਸੀ ਮਿਹਨਤ ਕਰਨਾ, ਠੀਕ ਹੈ।
ਹੂੰ ਹੂੰ ਜੀ
ਅਤੇ ਰੈਗੂਲਰ ਜਦੋਂ ਮੈਂ ਯੂਨੀਵਰਸਿਟੀ ਗਈ ਤਾਂ ਉਹਨਾਂ ਨੇ ਮੈਨੂੰ ਬੜੀ ਅੱਛੀ ਗਾਈਡ ਕੀਤਾ।
ਹੂੰ ਜੀ।
ਯੂਨੀਵਰਸਿਟੀ ਦੇ ਕੋਚ ਸੀਗੇ ਜਿਹੜੇ ਫਸਟ, ਇੰਦਰਜੀਤ ਸਰ।
ਇੰਦਰਜੀਤ ਜੀ। ਜੀ
ਹਾਂਜੀ, ਉਹਨਾਂ ਨੇ ਬੜਾ ਅੱਛਾ ਗਾਈਡ ਕੀਤਾ ਮੈਨੂੰ, ਕੈਂਪ 'ਤੇ ਭੇਜਿਆ ਅੱਛੀ ਥਾਂ 'ਤੇ, ਅਤੇ ਫਿਰ ਉਹ ਕਹਿੰਦੇ ਇੱਥੇ ਪ੍ਰੈਕਟਿਸ ਕਰ, ਅਤੇ ਫਿਰ ਸਾਰਾ ਖਰਚਾ ਵੀ ਬੜੀ ਮੁਸ਼ਕਿਲ ਨਾਲ ਹੁੰਦਾ ਸੀ।
ਜੀ ਜੀ
ਯੂਨੀਵਰਸਿਟੀ ਕੈਂਪਾਂ ਦੇ ਦਿੰਦੀ ਸੀ ਉਦੋਂ ਤਾਂ ਪੈਸੇ, ਅਤੇ ਉਹ ਹੋਇਆ। ਫਿਰ ਉਹ ਤੋਂ ਬਾਅਦ 'ਚ ਨੈਸ਼ਨਲ ਲੈਵਲ 'ਤੇ ਉੱਥੇ ਕਰਨਾਲ ਗਈ ਮੈਂ ਪ੍ਰੈਕਟਿਸ ਕਰਨ, ਉਹਨਾਂ ਨੇ ਬੜੀ ਅੱਛੇ ਤਰੀਕੇ ਨਾਲ ਮੈਨੂੰ ਅੱਗੇ ਗਾਈਡ ਕੀਤਾ।
ਜੀ
ਅਤੇ ਫਿਰ ਉਹ ਤੋਂ ਬਾਅਦ 'ਚ ਮੈਂ ਇੰਟਰਨੈਸ਼ਨਲ ਗਈ, ਉੱਥੇ ਜਿਹੜੇ ਫਾਰੂਕ ਸਰ ਸੀਗੇ ਸਾਡੇ ਅਤੇ ਪਰਮਿੰਦਰ ਸਰ ਸੀ ਹੈ ਨਾ, ਬਾਜਵਾ ਸਰ ਜਿਹੜੇ ਸਾਡੇ ਪ੍ਰੈਜ਼ੀਡੈਂਟ ਨੇ, ਮੇਰੇ ਮੈਟਰ ਰਹੇ ਨੇ ਜਿਹੜੇ, ਉਹਨਾਂ ਨੇ ਬੜਾ ਮਤਲਬ ਮੈਨੂੰ ਉਹ ਕੀਤਾ ਅੱਗੇ।
ਜੀ ਜੀ ਐਪਰੀਸ਼ੀਏਟ ਕੀਤਾ।
ਹਾਂਜੀ।
ਤੇ ਜਿਵੇਂ ਜਿਵੇਂ ਤੁਸੀਂ ਇਹ ਆਪਣੇ ਕੈਂਪ ਅਟੈਂਡ ਕਰਦੇ ਰਹੇ, ਜਿਵੇਂ ਜਿਵੇਂ ਤੁਸੀਂ ਰਿਪਰੈਜ਼ੈਂਟ ਕੀਤਾ ਨੈਸ਼ਨਲ ਨੂੰ, ਏਸ਼ੀਅਨ ਨੂੰ, ਵਰਲਡ ਨੂੰ, ਉਹਦੇ ਦਰਮਿਆਨ ਜਦੋਂ ਤੁਸੀਂ ਜਿੱਤ ਕੇ ਆਏ ਤੇ ਕੋਈ ਅਜਿਹੀਆਂ ਸੁਸਾਇਟੀਆਂ, ਕੋਈ ਹੋਰ ਸੱਭਿਆਚਾਰਕ ਸੁਸਾਇਟੀਆਂ ਜਾਂ ਕੁਛ, ਉਹਨਾਂ ਵੱਲੋਂ ਵੀ ਤੁਹਾਨੂੰ ਕੋਈ ਐਪਰੀਸ਼ੀਏਟ ਕੀਤਾ ਗਿਆ, ਕੋਈ ਸਨਮਾਨ ਦਿੱਤਾ ਗਿਆ?
ਹਾਂਜੀ। ਹਾਂਜੀ। ਹਾਂਜੀ।
ਨਹੀਂ ਸਰ, ਜਿਹੜੇ ਸੁਸਾਇਟੀਆਂ ਨੇ ਮਤਲਬ ਵੀ ਪਹਿਲਾਂ ਤਾਂ ਮੈਨੂੰ ਜਿਹੜੇ ਸਾਡੇ ਉਹ ਸੀਗੇ ਨਰਿੰਦਰ ਕੌਰ ਭਰਾਜ ਐਮ ਐਲ ਏ ਨੇ, ਹੈ ਨਾ, ਸੰਗਰੂਰ ਡਿਸਟ੍ਰਿਕਟ ਦੇ, ਅਤੇ ਉਹਨਾਂ ਨੇ ਵੀ ਮੈਨੂੰ ਬੜਾ ਐਪਰੀਸੀਏਟ ਕੀਤਾ ਅਤੇ ਮੇਰਾ ਸਵਾਗਤ ਕੀਤਾ ਉਹਨਾਂ ਨੇ ਉੱਥੇ।
ਜੀ ਜੀ ਜੀ
ਅਤੇ ਫਿਰ ਉਹ ਤੋਂ ਬਾਅਦ 'ਚ ਕਾਲਜ ਨੇ ਵੀ ਕੀਤਾ ਅਤੇ ਯੂਨੀਵਰਸਿਟੀ ਨੇ ਵੀ, ਜਿਹੜਾ ਉੱਥੇ ਦਾ ਵੀ ਸੀ ਸੀਗਾ, ਉਹਨਾਂ ਨੇ ਬੁਲਾ ਕੇ ਅਲੱਗ ਤੋਂ ਮੈਨੂੰ ਸਨਮਾਨਿਤ ਕੀਤਾ ਗਿਆ। ਅਤੇ ਫਿਰ ਜਿਹੜੇ ਇਹ ਤੋਂ ਬਾਅਦ 'ਚ ਜਿਹੜੀ ਸਾਡੀ ਇੰਟਰਨੈਸ਼ਨਲ ਪੱਧਰ 'ਤੇ ਖੇਡ ਕੇ ਅਤੇ ਜਿਹੜੀ ਪੰਜਾਬ ਦੀ ਐਸੋਸੀਏਸ਼ਨ ਬਣੀ ਸੀ, ਉਹਨਾਂ ਨੇ ਮੈਨੂੰ ਇੰਟਰਨੈ ਵਰਲਡ ਦੇ ਵਿੱਚ ਜਾਣ ਤੋਂ ਪਹਿਲਾਂ ਸਾਰੀ ਕਿੱਟ ਪ੍ਰੋਵਾਈਡ ਕੀਤੀ ਅਤੇ ਉਹਨਾਂ ਦਾ ਮੈਨੂੰ ਬੜਾ ਸਹਿਯੋਗ ਰਿਹਾ ਸੀ।
ਜੀ ਬਸ ਜੋ ਆਮ ਤੌਰ ਤੇ ਪੰਜਾਬ ਸਰਕਾਰ ਦੀ, ਕਿਉਂਕਿ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਆਈਆਂ, ਉਹਨਾਂ ਖੇਡ ਤੇ ਨੀਤੀ ਕੋਈ ਬਣਾਈ ਨਹੀਂ, ਤੇ ਖੇਡ ਜਿਹੜੇ ਬੜੇ ਸਟੂਡੈਂਟ ਜਿਹੜੇ ਜਿਹੜੇ ਸਾਡੇ ਖਿਡਾਰੀ ਨੇ, ਉਹ ਕਈ ਨੈਸ਼ਨਲ ਪੱਧਰ ਤੇ ਵੀ, ਵਰਲਡ ਪੱਧਰ ਤੇ ਵੀ ਉਹਨਾਂ ਨੇ ਆਪਣਾ ਰਿਪਰੈਜ਼ੈਂਟ ਕੀਤਾ, ਪਰ ਅੱਜ ਉਹ ਮਤਲਬ ਜਿਹੜੇ ਆ ਉਹ ਨਿਰਾਸ਼ਤਾ ਦੇ ਆਲਮ 'ਚ ਬੈਠੇ ਹੋਏ ਨੇ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਜਿਹੜੀ ਪੰਜਾਬ ਦੀ ਸਰਕਾਰ ਉਹ ਕਹਿੰਦੀ ਕਿ ਅਸੀਂ ਜਿਹੜੇ ਵੀ ਖਿਡਾਰੀ ਆ ਜਿਸ ਲੈਵਲ ਤੇ ਵੀ ਹੈਗੇ, ਉਹਨਾਂ ਨੂੰ ਫਾਈਨਾਂਸ਼ਲੀ ਵੀ ਤੇ ਟ੍ਰੇਨਿੰਗ ਲਈ ਵੀ ਜਾਂ ਹੋਰ ਵੀ ਜਾਂ ਕੁਝ ਛੋਟੀਆਂ ਮੋਟੀਆਂ ਨੌਕਰੀਆਂ ਜਾਂ ਵਧੀਆ ਨੌਕਰੀ ਦੇ ਕੇ ਸਨਮਾਨਿਤ ਕਰਦੇ। ਕੀ ਤੁਹਾਨੂੰ ਵੀ ਕੋਈ ਇਹੋ ਜਿਹੀ ਆਫਰ ਆਈ ਹੈ ਪੰਜਾਬ ਸਰਕਾਰ ਤੋਂ ਵੀ ਤੁਹਾਨੂੰ ਅਸੀਂ ਨੌਕਰੀ ਦਿਆਂਗੇ?
ਨਹੀਂ ਸਰ, ਵੈਸੇ ਮੈਨੂੰ ਮਤਲਬ ਸਨਮਾਨ ਤਾਂ ਬਹੁਤ ਕੀਤਾ ਗਿਆ ਮੈਨੂੰ, ਪਰ ਮੈਨੂੰ ਜੋਬ ਲਈ ਹਜੇ ਕੋਈ ਆਫਰ ਨਹੀਂ ਆਈ।
ਹੂੰ ਜੇ ਕੋਈ ਆਫਰ ਨਹੀਂ ਆਈ, ਜੇ ਤੁਸੀਂ ਕੋਈ ਐਫਰਟਸ ਕੀਤੀਆਂ ਹੋਣ, ਕਿਹਾ ਹੋਵੇ ਸਰਕਾਰ ਨੂੰ ਵੀ ਮੈਂ ਇੱਕ ਪੰਜਾਬ ਦੀ ਧੀ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ?
ਨਹੀਂ ਸਰ। ਹਾਂਜੀ। ਹਾਂਜੀ ਸਰ, ਅਸੀਂ ਐਮ ਐਲ ਏ ਕੋਲ ਗਏ ਸੀ ਅਤੇ ਹੋਰ ਵੀ ਅਸੀਂ ਕਾਫੀ ਜਣਿਆਂ ਨੂੰ ਕਿਹਾ ਸੀ, ਪਰ ਮਤਲਬ ਵੀ ਕਹਿ ਦਿੰਦੇ ਨੇ ਵੀ ਹਾਂ ਕੋਈ ਗੱਲ ਨਹੀਂ,
ਹੂੰ ਹੂੰ ਹੂੰ
ਪਰ ਅੱਗੇ ਮੈਨੂੰ ਕੋਈ ਆਫਰ ਨਹੀਂ ਆਈ ਸਰ ਹਜੇ ਤੱਕ।
ਇਹ ਤਾਂ ਕੋਈ ਆਫਰ ਨਹੀਂ ਹੋਈ।
ਹਾਂਜੀ।
ਤੇ ਹੁਣ ਗੇਮ ਦੇ ਨਾਲ ਨਾਲ ਤੁਸੀਂ ਜਿਹੜੀ ਤੁਹਾਡੀ ਸਟੱਡੀ ਹੈ, ਉਹ ਪੜ੍ਹਾਈ ਨੂੰ ਤੁਸੀਂ ਕਲੋਜ਼ ਕਰ ਚੁੱਕੇ ਹੋ, ਬੰਦ ਕਰ ਚੁੱਕੇ ਹੋ, ਜਾਂ ਕੋਈ ਨਵੀਂ ਹੋਰ ਜਿਹੜੀ ਐਜੂਕੇਸ਼ਨ ਸਟਾਰਟ ਕੀਤੀ ਹੋਈ ਹੈ?
ਹਾਂਜੀ। ਨਹੀਂ ਸਰ, ਹੁਣ ਮੈਂ ਐਮ ਪੀ ਐਡ ਦਾ ਦੇਖ ਰਹੀ ਹਾਂ।
ਐਮਪੀਐਡ ਕਰ ਰਹੇ ਹੋ, ਐਮਪੀਐਡ ਦੇਖ ਰਹੇ ਹੋ।
ਹਾਂਜੀ। ਹਾਂਜੀ।
ਤੇ ਹੁਣ ਤੁਹਾਡੀ ਅਗਲੀ ਜਿਹੜੀ ਤਿਆਰੀ ਕੀ ਹੋਊਗੀ ਗੇਮਸ ਦੀ?
ਤਿਆਰੀ ਸਰ, ਮੈਂ ਸਟੱਡੀ ਵੀ ਕਰ ਰਹੀ ਹਾਂ ਕੰਟੀਨਿਊ ਅਤੇ ਗੇਮ ਵੱਲ ਵੀ ਮੈਂ ਕੰਟੀਨਿਊ ਕਰਨਾ ਚਾਹੁੰਦੀ ਹਾਂ, ਕਿਉਂਕਿ ਮੈਨੂੰ ਇੱਦਾਂ ਵੀ ਮੈਨੂੰ ਵੀ ਅੱਗੇ।
ਹੂੰ ਸਰ, ਤੁਸੀਂ ਇਹ ਕੁੜੀ ਮੈਡਲ ਲੈ ਕੇ ਆਈ ਹੈ ਤੇ ਇਹਨਾਂ ਦੇ ਕਹਿਣ ਦੇ ਅਨੁਸਾਰ ਤੁਸੀਂ ਮਤਲਬ ਇਹਨਾਂ ਦੇ ਕੋਚ ਵੀ ਰਹੇ ਹੋ, ਬੜੇ ਵਧੀਆ ਟ੍ਰੇਨਿੰਗ ਕਰਾਉਂਦੇ ਰਹੇ ਹੋ, ਤੇ ਕੀ ਕੀ ਕਹਿਣਾ ਚਾਹੋਗੇ ਇਹਨਾਂ ਦੇ ਇਸ ਮੈਡਲ ਜਿਹੜੇ ਵਰਲਡ ਕੱਪ ਤੋਂ ਇੱਕ ਅੱਛੀ ਪੋਜੀਸ਼ਨ ਲੈ ਕੇ ਆਏ?
ਇੱਕ ਸਪੋਰਟਸਮੈਨ ਨੂੰ ਅੱਗੇ ਵਧਣ ਵਾਸਤੇ ਕੋਚਿੰਗ ਲਾਈਨ ਦੇ ਵਿੱਚ ਆਉਂਦੇ ਵੀ ਥ੍ਰੀ ਡੀ ਬੱਚੇ ਦੇ ਵਿੱਚ ਹੋਣੀਆਂ ਚਾਹੀਦੀਆਂ। three D means D stand for devotion, dedication and discipline.
ਜੀ।
ਇਹ ਤਿੰਨ ਚੀਜ਼ਾਂ ਅਗਰ ਇੱਕ ਸਟੂਡੈਂਟ ਦੇ ਵਿੱਚ ਹੈਗੀਆਂ ਨੇ, ਨੇਚਰਲੀ ਉਹ ਮਿਹਨਤ ਕਰੇਗਾ, ਉਹਦੇ ਤੇ ਅਸੀਂ ਮਿਹਨਤ ਕਰਾਂਗੇ, ਉਹ ਅੱਗੇ ਗਰੋ ਕਰੇਗਾ ਹੀ ਕਰੇਗਾ।
ਅੱਛਾ
ਇਹ ਤਿੰਨੋਂ ਚੀਜ਼ਾਂ ਮੈਂ ਸਰਬਜੀਤ ਦੇ ਵਿੱਚ ਦੇਖੀਆਂ ਨੇ, ਇਸ ਲਈ ਇਹਨੂੰ ਮੈਂ ਅਡਾਪਟ ਕੀਤਾ।
ਜੀ।
ਮੈਂ ਮੈਕਸਿਮਮ ਕੋਸ਼ਿਸ਼ ਕਰਨੇ ਆ ਕਿ ਇਹ ਹੋਰ ਪਰਫਾਰਮ ਕਰੇ, ਹੋਰ ਵਧੀਆ ਲਏ, ਹੋਰ ਮੱਲਾਂ ਮਾਰੇ, ਸਾਡੇ ਇੰਡੀਆ ਦਾ ਵਰਲਡ ਪੱਧਰ ਦੇ ਉੱਤੇ ਨਾਂ ਹੋਰ ਰੋਸ਼ਨ ਕਰੇ।
ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਵੀ ਤੁਹਾਡੀ ਇੱਕ ਸਟੂਡੈਂਟ ਇੱਕ ਮਤਲਬ ਬੜੀ ਵਧੀਆ ਅਗਲੀ ਮੈਡਲ ਲੈ ਕੇ ਆਉਂਦੀ ਹੈ, ਤੇ ਤੁਸੀਂ ਕਿਵੇਂ ਮਾਣ ਮਹਿਸੂਸ ਕਰਦੇ ਹੋ?
ਨੇਚਰਲੀ ਇੱਕ ਗੁਰੂ ਵਾਸਤੇ ਅਗਰ ਉਹਦਾ ਸ਼ਿਸ਼ਯ ਹੈ, ਅਗਰ ਮਿਹਨਤ ਕਰਕੇ ਅੱਗੇ ਆਉਂਦਾ ਹੈ, ਮੈਡਲ ਲੈ ਕੇ ਆਉਂਦਾ ਹੈ, ਇਸ ਤੋਂ ਵੱਡੀ ਮਾਣ ਵਾਲੀ ਕੋਈ ਗੱਲ ਨਹੀਂ ਹੁੰਦੀ।
ਜੀ
ਬਹੁਤ ਵਧੀਆ ਲੱਗਦਾ, ਸਪੈਸ਼ਲੀ ਅਗਰ ਬੇਟੀ ਹੈ ਤਾਂ।
ਕਿ ਇਹ ਇਹਦੇ ਤੋਂ ਇਲਾਵਾ ਇੱਕ ਤਾਂ ਇਹਨਾਂ ਨੂੰ ਤੁਸੀਂ ਕੋਚਿੰਗ ਦੇ ਹੀ ਰਹੇ ਹੋ, ਟ੍ਰੇਨਿੰਗ ਦੇ ਰਹੇ ਹੋ, ਕੁਝ ਨਵੇਂ ਹੋਰ ਜਿਹੜੇ ਸਟੂਡੈਂਟ ਸਾਡੇ ਬੱਚੇ ਖਿਡਾਰੀ ਨੇ, ਉਹਨਾਂ ਲਈ ਤੁਹਾਡੀ ਤੁਹਾਡੀ ਐਸੋਸੀਏਸ਼ਨ ਜਾਂ ਤੁਸੀਂ ਕੀ ਕਰ ਰਹੇ ਹੋ?
ਹਾਂਜੀ ਹਾਂਜੀ ਹਾਂ ਹਾਂਜੀ, ਅਸੀਂ ਹੁਣ ਕੀਤਾ ਹੀ ਨਹੀਂ, ਇੱਥੇ ਕਾਲਜ ਅਸੀਂ ਅਡਾਪਟ ਕਰ ਰਹੇ ਹਾਂ, ਜਿੱਥੇ ਜਿੱਥੇ ਲੇਕਸ ਵਗੈਰਾ ਹੈਗੀਆਂ ਨੇ, ਕਾਲਜ ਦੇ ਵਿੱਚ ਜਾ ਕੇ ਅਸੀਂ ਬੱਚੇ ਸਿਲੈਕਟ ਕਰਕੇ ਇੱਕ ਸੈੱਟ ਉਹਨਾਂ ਦੇ ਨੋਰਮਸ ਨੇ, ਨੋਰਮਸ ਨੂੰ ਅਗਰ ਕੁਆਲੀਫਾਈ ਕਰਦੇ ਆ, ਉਹਨੂੰ ਬੱਚਿਆਂ ਨੂੰ ਕੈਂਪ ਦੇ ਵਿੱਚ ਲੈ ਕੇ ਉਹਨਾਂ ਨੂੰ ਸਪੈਸੀਫਿਕ ਟ੍ਰੇਨਿੰਗ ਦਿਆਂਗੇ।
ਜੀ। ਜੀ।
ਜਦੋਂ ਟ੍ਰੇਨਿੰਗ ਦਿਆਂਗੇ, ਨੇਚਰਲੀ ਉਹ ਇਸ ਗੇਮ ਦੇ ਵੱਲ ਖਿੱਚਣਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਜਵਾ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ।
Thank thank you ਜੀ, thank you.
ਇਹ ਸਰਟੀਫਿਕੇਟ ਲੈ ਕੇ, ਆਪਣੇ ਮੈਡਲ ਲੈ ਕੇ ਘਰਾਂ ਦੇ ਸ਼ੀਸ਼ਿਆਂ 'ਚ ਤੇ ਮੜਾ ਸਕਦੇ ਨੇ, ਪਰ ਆਪਣੀ ਜ਼ਿੰਦਗੀ ਦੀ ਰੋਟੀ ਦੀ ਜਿਹੜੀ ਰੁਜ਼ਗਾਰ ਹੈ, ਉਹ ਰੋਟੀ ਦੇ ਰੁਜ਼ਗਾਰ ਦੇ ਬਿਨਾਂ ਉਹ ਰੋਟੀ ਨਹੀਂ ਖਾ ਸਕਦੇ। ਸੋ ਅੱਜ ਲੋੜ ਇਸ ਗੱਲ ਦੀ ਹੈ ਕਿ ਸਾਡੀ ਇਸ ਖੇਡ ਜਗਤ ਨੂੰ ਬਚਾਉਣ ਲਈ, ਸਾਡੀਆਂ ਧੀਆਂ ਦੇ ਹੌਸਲੇ ਨੂੰ ਵਧਾਉਣ ਲਈ ਪੰਜਾਬ ਸਰਕਾਰ ਜ਼ਰੂਰ ਅਜਿਹਾ ਐਫਰਟਸ ਕਰੇ ਵੀ ਇਹਨਾਂ ਨੂੰ ਸਰਕਾਰੀ ਨੌਕਰੀ ਦੇ ਕੇ ਨਵਾਜੇ। ਇਹ ਸਾਡੀ ਬੇਨਤੀ ਹੈ, ਸਾਡੀ ਅਪੀਲ ਵੀ ਹੈ। ਸੋ ਇਸੇ ਅਪੀਲ ਦੇ ਨਾਲ ਸਾਰਿਆਂ ਤੋਂ ਇਜਾਜ਼ਤ ਲੈਂਦੇ ਹਾਂ। ਸਤਿ ਸ੍ਰੀ ਅਕਾਲ, ਰੱਬ ਰਾਖਾ।